ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਪ੍ਰਾਈਮ ਏਸ਼ੀਆ ਟੀਵੀ। ਮੈਂ ਨੀਲਮ ਕੋਇਨ ਪ੍ਰਾਈਮ ਹਾਸੀਆਂ ਪ੍ਰੋਗਰਾਮ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ। ਸਟਾਰਟਿੰਗ ਦੇ ਵਿੱਚ ਹੀ ਜਲਦੀ ਜਲਦੀ ਦੱਸ ਦਿਓ ਕਮੈਂਟ ਕਰਕੇ ਕਿ ਤੁਸੀਂ ਇਸ ਪ੍ਰੋਗਰਾਮ ਨੂੰ ਕਿੱਥੋਂ ਕਿੱਥੋਂ ਦੇਖ ਰਹੇ ਹੋ। ਸੋਸ਼ਲ ਮੀਡੀਆ ਦੇ ਉੱਤੇ ਜਿਹੜਾ ਬਹੁਤ ਹੀ ਜ਼ਿਆਦਾ ਮੁੱਦਾ ਭਖਿਆ ਹੋਇਆ, ਉਸ ਵਿਸ਼ੇ ਦੇ ਉੱਤੇ ਗੱਲਬਾਤ ਕਰਨ ਦੇ ਲਈ ਦੋ ਗੈਸਟ ਆਏ ਨੇ ਸਟੂਡੀਓ ਦੇ ਵਿੱਚ, ਉਹਨਾਂ ਦੇ ਨਾਲ ਗੱਲਬਾਤ ਕਰਦੇ। ਇੱਕ ਪ੍ਰਵਾਸੀ ਮਜ਼ਦੂਰ ਨੇ ਤੇ ਇੱਕ ਪੰਜਾਬੀ ਭਾਈ ਜੀ ਹੈਗੇ ਆ।
ਮੈਡਮ ਜੀ, ਬਹੁਤ ਬਹੁਤ ਧੰਨਵਾਦ। ਮੈਂ ਆਪਣੀ ਗੱਲ ਇੱਥੇ ਸ਼ੁਰੂ ਕਰੂੰਗਾ। ਪੰਜਾਬ ਦਾ ਬੱਚਾ ਬੱਚਾ ਕਹੂਗਾ, ਪੰਜਾਬ ਦੇ ਵਿੱਚ ਸਿਰਫ ਪੰਜਾਬੀ ਰਹੂਗਾ।
ਹਾਂ ਹਾਂ ਠੀਕ।
ਅਸੀਂ ਤੁਹਾਨੂੰ ਚੁੰਡੀਆਂ ਵੱਢਦੀ, ਅਸੀਂ ਤੁਹਾਨੂੰ ਚੁੰਡੀਆਂ ਵੱਢਦੀ ਦੱਸੀ
ਨਹੀਂ, ਕੋਈ ਚੁੰਡੀਆਂ
ਤੂੰ ਵੱਢ ਕੇ ਦੇਖ ਲਾ ਤੇ ਚੁੰਡੀਆਂ ਹੀ ਵੱਢਣ ਦੇ, ਹੋਰ ਕਰਨ ਕੀ ਦੇ ਹੋ ਤੁਸੀਂ?
ਚੁੰਡੀਆਂ ਵਾ ਨਹੀਂ।
ਨਹੀਂ।
ਉਹ ਚੂੰਡ ਲਿਆ ਤੁਸੀਂ ਪੰਜਾਬ ਸਾਰਾ ਯਾਰ।
ਜੇ ਇਹੀ ਜੇ ਇਹੀ ਗੱਲ ਟਰੂਡੋ ਕਹਿੰਦੀ, ਫਿਰ ਤੁਹਾਡੇ ਪੱਲੇ ਕੀ ਰਹਿੰਦੀ?
ਕੀ ਟਰੂਡੋ ਕਹਿੰਦੀ?
ਕੈਨੇਡਾ ਦਾ ਬੱਚਾ ਬੱਚਾ ਕਹਿੰਦੀ, ਕੈਨੇਡਾ ਵਿੱਚ ਕੱਲਾ ਕੈਨੇਡੀਅਨ ਰਹਿੰਦੀ।
ਹਾਂ,
ਉਹ ਮੇਰੀ ਗੱਲ ਸੁਣ, ਟਰੂਡੋ ਕੀ ਹੁੰਦਾ ਓਏ? ਤੂੰ ਤਾਂ ਐਂ ਕਹਿੰਦਾ ਜਦੋਂ ਤੇਰਾ ਬਾਂਟੇ ਖੇਡਦਾ ਹੁੰਦਾ ਤੇ ਨਾ ਟ੍ਰੇਨ 'ਚ ਆਇਆ ਸੀ ਉਹ।
ਤੇ ਚਲੋ
ਜੇ ਟਰੂਡੋ ਨੇ ਮੈਡਮ ਜੀ ਇਹ ਗੱਲ ਸੁਣੀ ਨਾ, ਉਹਨੇ ਛਪਰੇ ਤੇ ਬੰਬ ਮਾਰਨਾ ਸਿੱਧਾ।
ਨਹੀਂ, ਪਰ ਮੇਰੀ ਗੱਲ ਸੁਣੋ, ਤੇ ਪੰਜਾਬ ਪੰਜਾਬੀਆਂ ਦਾ ਹੀ ਆ।
ਤੇ ਮੈਡਮ ਜੀ ਰਹੂਗਾ ਵੀ ਪੰਜਾਬੀ, ਕੰਮ ਵੀ ਇੱਥੇ ਪੰਜਾਬੀ ਕਰੂਗਾ।
ਨਹੀਂ ਮੈਡਮ ਜੀ,
ਆ ਨਹੀਂ ਬਾਹਰੋਂ ਮੂੰਹ ਚੱਕ ਕੇ ਆ ਗਿਆ ਇੱਥੇ ਕਮਾਈ ਕੀਤੀ।
ਏਦਾਂ ਤਾਂ ਤੇ ਕੰਮ ਕਰਨ ਤਾਂ ਆ ਸਕਦਾ ਕੋਈ ਵੀ।
ਸਾਨੂੰ ਕਹਿੰਦੀ ਜ਼ਿਆਦਾ ਬੋਲਦੀ, ਆਪਣੇ ਵਾਰੀ ਇਹ ਸਰੋਪੇ ਪਾਉਂਦੀ।
ਸਰੋਪੇ ਪਾਉਂਦੀ।
ਨਹੀਂ ਦੱਸੀ, ਆਪਣੇ ਵਾਰੀ ਵੀ ਤੇ ਲਾਂਤੇ ਪਾਉਂਦੀ।
ਹਾਂ
ਤੇ ਤੇ ਤੁਹਾਡਾ ਕੰਮ ਆ ਲਾਹਨਤਾਂ ਖਾਣ ਵਾਲਾ।
ਹੂੰ
ਜਦੋਂ ਅਸੀਂ ਲਾਂਤੇ ਪਾਉਂਦੀ, ਫਿਰ ਕਿਉਂ ਅੱਖਾਂ ਦਿਖਾਉਂਦੀ,
ਪੰਜਾਬ ਦੇ ਬਣ ਕੇ ਰਹੋ ਫਿਰ ਇੱਥੇ।
ਗੱਲਾਂ ਮਾਰਦੀ?
ਨਹੀਂ ਵੀਰ ਜੀ, ਦੇਖੋ, ਇੱਥੇ ਤਾਂ ਵੀ ਹਰ ਕੋਈ ਕੰਮ ਤਾਂ ਕਰ ਹੀ ਸਕਦਾ, ਕੰਮ ਤੋਂ ਥੋੜਾ ਕੋਈ ਰੋਕ ਸਕਦਾ ਕਿਸੇ ਨੂੰ ਵੀ।
ਮੈਡਮ ਜੀ, ਇਹਨਾਂ ਨੇ ਪੰਜਾਬੀਆਂ ਦੇ ਸਾਰੇ ਕੰਮ ਖੋਲੇ,
ਤੇ ਪੰਜਾਬੀ ਕਰ ਲੈਣ ਕੰਮ ਸਾਰੇ ਜਿਹੜੇ।
ਮੈਡਮ ਜੀ, ਜਿਹੜਾ ਜਿਹੜਾ ਕੰਮ ਪੰਜਾਬੀਆਂ ਨੇ ਛੱਡਿਆ, ਅਸੀਂ ਉਹ ਫੜੀ।
ਹਾਂ
ਜਿਹੜੇ ਜਿਹੜੇ ਕੰਮ 'ਚ ਇਹਨਾਂ ਨੂੰ ਸ਼ਰਮ ਆਂਦੀ, ਉਹ ਕੰਮ 'ਚ ਸਾਨੂੰ ਪੈਸਾ ਆਂਦੀ।
ਹੂੰ
ਜੋ
ਹੂੰ
ਤੇ ਤੁਸੀਂ ਸਬਜ਼ੀ ਦੀ ਰੇਹੜੀ ਕਿਉਂ ਨਹੀਂ ਲਾਂਦੀ?
ਮਰਜ਼ੀ ਆ। ਤੇ ਸਬਜ਼ੀ ਹੋਰ ਕਿੱਥੇ ਲੱਗਦੀ?
ਨਹੀਂ, ਤੁਸੀਂ ਖੇਤਾਂ 'ਚ ਲਾਂਦੀ, ਰੇਹੜੀ ਕਿਉਂ ਨਹੀਂ ਲਾਂਦੀ?
ਉਹ ਜਾਓ, ਅਸੀਂ ਦਿਹਾੜੀ ਦਿਹਾੜੀ ਪੱਟੇ ਵਾਲੇ ਕੰਮ ਕਰੀਏ ਹੁਣ।
ਅਸੀਂ ਸਬਜ਼ੀ ਦੀ ਰੇਹੜੀ ਲਾਂਦੀ, ਗਲੀਆਂ 'ਚ ਜਾਂਦੀ, ਵਿਕਦੀ ਸਬਜ਼ੀ, ਤਾਂ ਹੀ ਪੈਸੇ ਆਂਦੀ।
ਨਹੀਂ, ਬਿਲਕੁਲ ਸਹੀ ਆ ਸਭ।
ਗੱਲਾਂ ਮਾਰਦੀ, ਕੋਈ ਖੇਤਾਂ 'ਚ ਨਹੀਂ ਲੈਣ ਆਂਦੀ।
ਗੱਲਾਂ ਮਾਰ
ਓਏ ਆ ਜਾਣਗੇ ਲੋਕੀ, ਆਪ ਹੀ ਆ ਜਾਣਗੇ।
ਨਹੀਂ ਆਉਂਦੇ, ਲੋਕਾਂ ਦੇ ਘਰ ਵੀ ਜਾਣੀ ਹੁੰਦੀ ਹਰ ਕੋਈ।
ਸਾਨੂੰ ਕਹਿੰਦੀ ਸਾਨੂੰ ਕਹਿੰਦੀ ਤੁਸੀਂ ਪੰਜਾਬ 'ਚ ਅੰਬ ਲੈਣ ਆਂਦੀ, ਅਸੀਂ ਅੰਬ ਵੇਚਣ ਆਂਦੀ, ਅਸੀਂ ਫਰੂਟ ਵੇਚਣ ਆਂਦੀ, ਸਬਜ਼ੀਆਂ ਵੇਚਣ ਆਂਦੀ।
ਹਾਂ, ਇਹ ਤਾਂ
ਉਹ ਪੰਜਾਬ ਦਾ ਬੱਚਾ ਬੱਚਾ ਕਹੂਗਾ, ਪੰਜਾਬ ਦੇ ਵਿੱਚ ਸਿਰਫ ਅੱਜ ਤੋਂ ਬਾਅਦ ਪੰਜਾਬੀ ਰਹੂਗਾ।
ਗੱਲਾਂ ਮਾਰਦੀ।
ਪੰਜਾਬੀ ਹਰ ਕੋਈ ਰੇਹੜੀ ਨਹੀਂ ਨਾ ਲਾਉਂਦਾ, ਕੁਛ ਕੁ ਲਾਉਂਦੇ ਆ, ਸਾਰੇ ਥੋੜੋ ਲਾਉਂਦੇ ਆ।
ਹੂੰ ਪੰਜਾਬੀਆਂ, ਮੈਡਮ ਜੀ, ਇਹਨਾਂ ਲੋਕਾਂ ਨੂੰ ਸਾਡੇ ਤੋਂ ਵਧੀਆ ਕੰਮ ਆਂਦੀ, ਹਰ ਇੱਕ ਕੰਮ ਆਂਦੀ, ਲੇਕਿਨ ਇਹਨਾਂ ਨੂੰ ਨਾਲ ਨਾਲ ਸ਼ਰਮ ਵੀ ਆਂਦੀ, ਇਸੇ ਕਰਕੇ ਕਿਸੇ ਕੰਮ ਦੇ ਵਿੱਚ ਨਹੀਂ ਆਂਦੀ।
ਹਾਂ ਹਾਂ, ਇਹ ਤਾਂ ਹੈ ਵੀਰ ਜੀ।
ਅਸੀਂ ਇਹਨਾਂ ਨੂੰ ਕੁਝ ਕਹਿੰਦੀ, ਲਾ ਲੈਣ ਮੋਮੋ ਦੀ ਰੇਹੜੀ ਲਾ ਲੈਣ, ਕਿਉਂ ਨਹੀਂ ਲਾਂਦੀ?
ਉਹ ਮੋਮੋ ਸਾਡਾ ਖਾਣ ਪੀਣ ਹੀ ਹੈ ਨਹੀਂ, ਅਸੀਂ ਕਿੱਦਾਂ ਲਾ ਲਈਏ?
ਬਰਗਰ ਬਰਗਰ ਕਿਉਂ ਨਹੀਂ ਲਾਂਦੀ? ਬਰਗਰ ਤੇ ਖਾਂਦੀ, ਡਰਾਈਵ ਥਰੂ ਤਾਂ ਜਾਂਦੀ, ਤੇ ਬਰਗਰ ਕਿਉਂ ਨਹੀਂ ਲਾਂਦੀ?
ਮੋਮੋਸ ਵੀ ਖਾਂਦੇ, ਬਰਗਰ ਵੀ ਖਾਂਦੇ ਆ, ਡਰਾਈਵ ਥਰੂ ਤਾਂ।
ਲਾ ਲੈਂਦੀ, ਗੱਲਾਂ ਮਾਰਦੀ।
ਮੈਡਮ ਜੀ, ਮੈਂ ਫੇਰ ਉੱਥੇ ਹੀ ਆ, ਪੰਜਾਬ ਦਾ ਬੱਚਾ ਬੱਚਾ ਕਹੂਗਾ, ਪੰਜਾਬ ਦੇ ਵਿੱਚ ਸਿਰਫ ਤੇ ਸਿਰਫ ਪੰਜਾਬੀ ਰਹੂਗਾ
ਪੰਜਾਬ ਦਾ ਬੱਚਾ ਬੱਚਾ ਤੇ ਤਾਂ ਕਹੂਗਾ ਨਾ ਮੈਡਮ ਜੀ, ਜੇ ਪੰਜਾਬ 'ਚ ਕੋਈ ਬੱਚਾ ਰਹੂਗਾ।
ਹਾਂ, ਇਹੀ ਤਾਂ ਮੁੱਦਾ ਹੈ।
ਇਹ ਗੱਲ ਕਿਉਂ ਨਹੀਂ ਸਮਝ ਆਂਦੀ? ਸਾਰੇ ਬੱਚੇ ਤੇ ਬਾਹਰ ਭੇਜ ਦਿੰਦੀ,
ਤੇ ਉਧਰਲੇ ਇੱਧਰ ਆ ਕੇ ਫੇਰ ਕੰਮ ਕਰਦੇ ਪਏ ਆ।
ਬੱਚੇ ਦੇ ਦੰਦ ਬਾਅਦ ਚ ਕੱਢਦੀ, ਪਹਿਲਾਂ ਬਾਹਰ ਕੱਢਦੀ, ਆਧਾਰ ਕਾਰਡ ਬਾਅਦ ਚ ਬਣਾਉਂਦੀ, ਪਾਸਪੋਰਟ ਪਹਿਲਾਂ ਬਣਾਉਂਦੀ, ਫਿਰ ਕਹਿੰਦੀ ਪੰਜਾਬ ਦਾ ਬੱਚਾ ਬੱਚਾ ਕਹੂਗਾ, ਪੰਜਾਬ ਦੇ ਵਿੱਚ ਪੰਜਾਬੀ ਰਹੂਗਾ।
ਹਾਂ,
ਤੇ ਰਹੂਗਾ।
ਇਹੀ ਗੱਲ ਜੇ ਟਰੂਡੋ ਕਹੂਗਾ, ਸਾਡੇ ਪੱਲੇ ਕੀ ਰਹੂਗਾ?
ਉਹ ਟਰੂਡੋ ਦਾ ਨਾਂ ਲੈ ਲਿਆ ਉਹਨੇ, ਇੱਥੇ ਆ ਕੇ ਚਪੇੜਾਂ ਮਾਰਨੀਆਂ ਤੇਰੇ।
ਨਹੀਂ ਪਰ ਵੀਰ ਜੀ,
ਸਾਡਾ ਵੀ ਮੈਡਮ ਜੀ ਬਾਹਰ ਬਾਹਰ ਜਾਣਾ ਬੰਦ ਕਰਾਊ ਇਹ।
ਗੱਲਾਂ ਮਾਰਦੀ।
ਨਹੀਂ ਵੀਰ ਜੀ ਤਾਂ ਗੱਲ ਉਹ ਤਾਂ ਸਹੀ ਕਹਿ ਰਿਹਾ ਗੱਲ, ਪੰਜਾਬੀ ਇੱਥੇ ਰਹੂਗਾ ਫੇਰ ਹੀ ਪੰਜਾਬੀਆਂ ਦਾ ਪੰਜਾਬ ਰਹੂਗਾ।
ਤੇ ਮੈਂ ਵੀ ਪੰਜਾਬੀ ਹੈਗੇ ਆ, ਪੰਜਾਬੀ ਕਿੱਥੇ ਚੱਲੇ?
ਚਲੋ ਜੇ ਉਹ ਕੰਮ ਕਰਨ ਆਏ ਤਾਂ ਕੰਮ ਤਾਂ ਕਰਨਾ ਹੀ ਆ।
ਤੇ ਮੈਂ ਬੰਦੇ ਬਣ ਕੇ ਕੰਮ ਕਰਨਾ, ਗੰਦ ਪਾਇਆ ਇਹਨਾਂ ਨੇ ਪੰਜਾਬ 'ਚ।
ਗੰਦ ਕੀ ਪਾਇਆ?
ਗੰਦ ਗੰਦ ਕੀ ਅਸੀਂ ਅਸੀਂ ਦੱਸ ਕੀ ਗੰਦ ਪਾਉਂਦੀ?
ਉਹ ਮੈਡਮ ਜੀ ਗੁਟਕਾ ਖਾ ਖਾ ਕੇ ਏਦਾਂ ਪਿਚਕਾਰੀਆਂ ਮਾਰਦੇ ਆ।
ਅਸੀਂ ਅਸੀਂ ਤੁਹਾਡੇ ਵਾਂਗੂ ਚਿੱਟਾ ਕਾਲਾ ਤੇ ਨਹੀਂ ਖਾਂਦੀ, ਚਿੱਟਾ ਕਾਲਾ ਤੇ ਨਹੀਂ ਖਾਂਦੀ।
ਚਿੱਟਾ ਕਰ।
ਕਿਉਂ ਮੇਰਾ ਮੂੰਹ ਖਲਾਂਦੀ, ਗੱਲਾਂ ਮਾਰਦੀ?
ਤੁਹਾਡਾ ਮੂੰਹ ਖੁੱਲਦਾ ਕਿਤੇ ਮਾਮਾ, ਗੁਟਕੇ ਨਾਲ ਭਰਿਆ ਹੁੰਦਾ, ਤੁਸੀਂ ਉਹ ਬੂ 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 ਕਰਦੇ ਹੋ।
ਦੋ ਰੁਪਏ ਦਾ ਗੁਟਕਾ ਆਂਦੀ, ਅਸੀਂ ਗੁਟਕੇ ਲਈ ਪਾਂਡੇ ਤਾਂ ਨਹੀਂ ਵੇਚਣ ਜਾਂਦੀ ਕਰਦੇ, ਟੂਟੀਆਂ ਤਾਂ ਨਹੀਂ ਲਾਂਦੀ, ਗੱਲਾਂ ਮਾਰਦੀ, ਕਿਉਂ ਮੇਰਾ ਮੂੰਹ
ਹਾਂ ਹਾਂ
ਗੁਟਕਾ ਖਾ ਖਾ ਕੇ ਹਰੇਕ ਜਗ੍ਹਾ ਥੁੱਕਦੇ।
ਖਲਾਂਦੀ?
ਮੈਡਮ ਜੀ, ਗੂਗਲ ਮੈਪ 'ਚ ਦੇਖੋ ਨਾ, ਲੁਧਿਆਣਾ ਲਾਲ ਦਿਖਦਾ, ਟ੍ਰੈਫਿਕ ਜਾਮ ਕਰਕੇ ਨਹੀਂ ਦਿਖਦਾ।
ਹਾਂ,
ਇਹਨਾਂ ਆਹ ਗੁਟਕਾ ਥੁੱਕ ਥੁੱਕ ਕੀਤਾ।
ਨਹੀਂ ਵੀ ਦੇਖੋ, ਉਹਨਾਂ ਨੇ ਜੇ ਆਏ ਆ ਉਹਨਾਂ ਨੇ ਕੰਮਕਾਰ ਕਰਨਾ। ਜਿਹੜੇ ਨਹੀਂ ਪੰਜਾਬੀ ਕਰਦੇ, ਸ਼ਰਮ ਮਹਿਸੂਸ ਕਰਦੇ, ਰੇਹੜੀਆਂ ਵੇਚਦੇ, ਸ਼ਾਨਪੁਰਾ ਵੇਚਦੇ, ਕੁਝ ਵੀ ਹੈ।
ਉਹ ਮੈਡਮ ਜੀ, ਤੁਸੀਂ ਵੀ ਉਹਨਾਂ ਦੀ ਗੱਲ ਕਰੀ ਜਾਂਦੇ ਹੋ।
ਮੈਡਮ ਜੀ, ਮੈਡਮ ਜੀ, ਇਹਨਾਂ ਨੂੰ ਪਹਿਲੇ ਪੰਜਾਬੀਆਂ ਵੱਲ ਦੇਖ ਕੇ ਵੀ ਸ਼ਰਮ ਨਹੀਂ ਆਂਦੀ।
ਮੈਂ ਕਿਹੜੇ?
ਪਹਿਲੇ ਪੰਜਾਬੀ ਚਾਰ ਵਜੇ ਉੱਠ ਜਾਂਦੀ, ਖੇਤਾਂ 'ਚ ਜਾਂਦੀ, ਪੱਠੇ ਲਿਆਂਦੀ, ਪੱਠੇ ਉਗਾਉਂਦੀ, ਪਾਣੀ ਲਾਂਦੀ।
ਹੂੰ ਹਾਂ ਹਾਂ ਹਾਂ,
ਉਹਨਾਂ ਵੱਲ ਵੇਖ ਕੇ ਕਿਉਂ ਨਹੀਂ ਸ਼ਰਮ ਆਂਦੀ?
ਉਹ ਤੇ ਅੱਜ ਦੇ ਪੰਜਾਬੀ ਵੀ ਕਰਦੇ ਹੀ ਆ।
ਹੁਣ ਤਾਂ ਸਾਰਾ ਨਹੀਂ
ਹੋਰ ਸਾਰਾ ਕੰਮ ਤੁਹਾਡੇ ਸਿਰ ਤੇ ਸਿੱਟਿਆ ਅਸੀਂ
ਸਿੱਟਿਆ ਮੈਨੂੰ ਲੱਗਦਾ।
ਤੁਸੀਂ ਕਿਹੜਾ ਕੰਮ ਕਰਨਾ ਜਾਂਦੀ?
ਹਾਂ, ਕਿਹੜਾ?
ਅਸੀਂ ਸਾਰੇ ਕੰਮ ਕਰ ਲੈਨੇ।
ਕੋਠੀ ਬਣਾਉਂਦੀ, ਕੋਠੀ ਬਣਾਉਂਦੀ
ਹਾਂ, ਅ- ਹੋਰ ਕੋਠੀ ਕੌਣ ਬਣਾਉਂਦਾ? ਹੋਰ ਤੁਸੀਂ ਆ ਕੇ ਬਣਾਉਣਾ ਇੱਥੇ ਬਿਹਾਰ ਤੋਂ?
ਨੀ ਪੱਟਣ ਕੌਣ ਆਂਦੀ? ਕਿੰਨੇ ਬਾਜਵੇ ਆਂਦੀ, ਕਿੰਨੇ ਗਿੱਲ ਆਂਦੀ, ਕਿੰਨੇ ਗਰੇਵਾਲ ਆਂਦੀ? ਅਸੀਂ ਆਂਦੀ।
ਨੀ ਪੱਟ ਨੀ ਪੱਟਣ ਕਿੰਨੇ ਬਾਜਵਾ ਗਿੱਲ ਆਉਂਦੇ।
ਇੱਟ ਮੰਗਾਂਦੀ, ਇੱਟ ਮੰਗਾਂਦੀ, ਇੱਟ ਕੌਣ ਬਣਾਉਂਦੀ?
ਹਾਂ, ਕੌਣ ਲਿਆਂਦੀ,
ਅੱਸੀ ਬਣਾਉਂਦੀ। ਕੌਣ ਲਿਆਂਦੀ? ਅੱਸੀ ਲਿਆਂਦੀ।
ਕੌਣ ਲਾਉਂਦੀ?
ਕੌਣ ਲਾਂਦੀ? ਅੱਸੀ ਲਾਂਦੀ। ਐ ਕਰਕੇ ਇੱਟ ਕੌਣ ਬਣਾਉਂਦੀ?
ਵਧੀਆ
ਅੱਸੀ ਬਣਾਉਂਦੀ। ਗੱਲਾਂ ਮਾਰਦੀ।
ਵੀਰ ਜੀ, ਇਹ ਗੱਲ ਤਾਂ ਸਹੀ ਹੈ।
ਟੈਲਾਂ ਲਵਾਂਦੀ, ਟੈਲਾਂ ਲਵਾਂਦੀ,
ਹਾਂ ਹਾਂ,
ਹਾਂ, ਲਵਾਈ ਦੀਆਂ।
ਕੌਣ ਲਾਂਦੀ?
ਕੌਣ ਲਾਂਦੀ?
ਬਾਜਵਾ ਲਾਂਦੀ, ਗਰੇਵਾਲ ਲਾਂਦੀ, ਸੰਧੂ ਲਾਂਦੀ, ਬਾਜਵਾ ਲਾਂਦੀ, ਰੰਧਾਵਾ ਲਾਂਦੀ, ਕੌਣ ਲਾਂਦੀ?
ਰੰਧਾਵਾ ਲਾਉਂਦੀ।
ਅੱਸੀ ਲਾਂਦੀ। ਇਹ ਨਹੀਂ ਕਿ ਇਹਨਾਂ ਨੂੰ ਟੈਲ ਨਹੀਂ ਲਾਣੀ ਆਂਦੀ, ਇਹਨਾਂ ਨੂੰ ਵੀ ਟੈਲ ਲਾਣੀ ਆਂਦੀ, ਸਰ ਤੋਂ ਵਧੀਆ ਆਂਦੀ, ਪਰ ਇਹਨਾਂ ਨੂੰ ਸ਼ਰਮ ਆਂਦੀ, ਫਿਰ ਮੇਰਾ ਮੂੰਹ ਖਲਾਂਦੀ।
ਵੀਰ ਜੀ ਦੱਸੋ ਹੁਣ। ਹਾਂ, ਹੂੰ, ਨਹੀਂ ਇਹ ਕੰਮ ਤਾਂ ਯੂਕੇ ਜਾ ਕੇ ਵੀ ਕਰਦੇ।
ਮੈਂ ਹੋਰ ਕੁਛ ਨਾ ਲਾਂਦੀ ਨਾ ਲਾਂਦੀ, ਤੇਰੇ ਕੰਨ ਤੇ ਚਪੇੜ ਜ਼ਰੂਰ ਲਾਂਦੀ, ਮੈਂ ਦੱਸ ਦਿਆਂ।
ਉਹ ਤਾਂ ਸਾਰੀ ਦੁਨੀਆ ਜਾਣਦੀ। ਕੰਨ ਤੇ ਚਪੇੜ ਕਿਉਂ ਨਹੀਂ ਲਾਂਦੀ? ਪਹਿਲਾਂ ਪਿੱਛੋਂ ਲਿਆ ਕੇ ਗੱਦੀ ਮਾਰਦੀ, ਫਿਰ ਪੰਜ ਸੱਤ ਥੱਪੜੇ ਮਾਰਦੀ।
ਹਾਂ ਵੀਰ ਜੀ ਦੇਖੋ
ਉਹ ਨਾਲੇ ਮੈਨੂੰ ਹੱਥ ਨਾਲ ਉਧਰ ਹੋ ਕੇ ਮੈਂ ਬੋਂ ਆਉਂਦੀ ਤੇਰੇ ਚੋਂ ਭਈਆ ਨਾ ਹੋਵੇ ਤਾਂ ਕਿਸੇ ਥਾਂ ਦਾ ਪਤਾ ਨੀ ਮੈਨੂੰ ਇੱਥੇ ਲੈਣ ਕੇ ਉਹਨੇ ਅੰਬ ਲੈਣ ਆਉਂਦੇ ਤੁਸੀਂ।
ਬੋ ਆਂਦੀ। ਤੂੰ ਕਿਹੜਾ ਤੂੰ ਤੂੰ ਕਿਹੜਾ ਸਨੈਲ ਲਾਂਦੀ?
ਹੈ
ਤੂੰ ਸਨੈਲ ਲਾਂਦੀ, ਤੂੰ ਫੋਗ ਲਾਂਦੀ, ਤੇਰੇ ਵਿੱਚੋਂ ਵੀ ਗੋਡੇ ਗੋਡੇ ਬੋ ਆਂਦੀ।
ਗੱਲਾਂ ਮਾਰਦੀ।
ਉਹੀ ਨਾਂ ਯਾਦ ਆ ਜਿਹੜੇ ਝਿੱਕੇ ਤੋਂ ਮਿਲਦੇ, ਫੋਗ ਸਨੈਲ।
ਚਲੋ ਜਿਹੜੇ ਵੀ ਆ ਵੀਰ ਜੀ, ਉਹ ਗੱਲ ਬਿਲਕੁਲ ਸਹੀ ਕਹਿ ਰਹੇ, ਫਿਰ ਕੰਮ ਕਰੋ ਨਾ, ਕੰਮ ਮੁੱਕਦਾ ਹੀ ਨਹੀਂ।
ਉਹ ਮੈਡਮ ਪੰਜਾਬੀ ਕੰਮ ਕਰਨ ਦੇ ਆ, ਇਹ ਕੋਈ ਕੰਮ ਛੱਡਣ ਦੇ ਅਸੀਂ ਕਰੀਏ?
ਉਹ
ਇਨ ਇਹਨਾਂ ਵਿੱਚੋਂ ਸਿਰਫ ਤੇ ਸਿਰਫ ਮੈਡਮ ਜੀ ਫੁਕਰਪੰਥੀ ਨਹੀਂ ਜਾਂਦੀ, ਫੁਕਰਪੰਥੀ ਨਹੀਂ ਜਾਂਦੀ।
ਕਹਿੰਦੇ ਬੇਰੋਜ਼ਗਾਰ ਬੜੇ ਕੰਮ ਹੈ। ਫੁਕਰ।
ਕਾਰ ਟਰੈਕਟਰ ਹੁੰਦਿਆਂ ਸੁੰਦਿਆਂ ਨਵਾਂ ਟਰੈਕਟਰ ਲਿਆਂਦੀ, ਐਡਾ ਵੱਡਾ ਡੈਕ ਲਾਂਦੀ, ਗੰਦੇ ਗਾਣੇ ਲਾਂਦੀ, ਫਿਰ ਖੇਤਾਂ 'ਚ ਪਜਾਂਦੀ, ਏਡੇ ਏਡੇ ਟਾਇਰ ਪਾਉਂਦੀ।
ਹਾਂ
ਜਿੰਨੇ ਦਾ ਇੱਕ ਟਾਇਰ ਆਂਦੀ, ਉਹਨੇ 'ਚ ਇੱਕ ਹੋਰ ਟਰੈਕਟਰ ਆ ਜਾਂਦੀ।
ਓ ਵੀਰ ਜੀ, ਹੁਣ ਦੱਸੋ
ਗੱਲਾਂ ਮਾਰਦੀ।
ਉਹ ਮੈਡਮ ਜੀ, ਇਹਨਾਂ ਮੈਂ ਗੱਲ ਕੀ ਕਰਾਂਗਾ? ਬੰਦਾ ਬੁਲਾਓ, ਉਹਨਾਂ ਗੱਲ ਕਰੀਏ।
ਤੇ ਬੰਦਾ ਹੀ ਆ ਉਹ।
ਇਹਨੂੰ ਬੰਦੇ ਨਹੀਂ ਦੇ ਤੁਸੀਂ,
ਆਹੋ
ਜਦੋਂ ਸਾਡੇ ਕੋਲ ਖਰੀਆਂ ਖਰੀਆਂ ਸੁਣ ਕੇ ਜਾਂਦੀ,
ਇਹ ਬੰਦੇ ਹੁੰਦੇ।
ਹਾਂ
ਫਿਰ ਕੋਈ ਗੱਲ ਨਾ ਆਂਦੀ। ਗੱਲਾਂ ਮਾਰਦੀ।
ਵੀਰ ਜੀ, ਮੇਰੀ ਗੱਲ ਸੁਣੋ, ਜੋ ਗੱਲਾਂ ਉਹਨਾਂ ਨੇ ਕਹੀਆਂ ਆ ਉਹ ਬਿਲਕੁਲ ਸਹੀ।
ਨਹੀਂ, ਕੋਠੀ ਬਣਾਉਂਦੀ, ਕੋਠੀ ਬਣਾਉਂਦੀ ਵਿੱਚ ਇਲੈਕਟ੍ਰੀਸ਼ੀਅਨ ਦਾ ਕੰਮ ਕਰਾਂਦੀ।
ਹਾਂ ਹਾਂ ਹਾਂ,
ਹਾਂ ਕਰਾਈਦਾ।
ਗਰੇਵਾਲਾਂ ਦੀ, ਸੰਧੂ ਆਂਦੀ, ਬਾਜਵਾ ਆਂਦੀ, ਰੰਧਾਵਾ ਆਂਦੀ, ਕੌਣ ਆਂਦੀ? ਅੱਸੀ ਕਰਕੇ ਜਾਂਦੀ।
ਸਾਰੇ ਕੰਮ ਸਾਂਭੇ ਹੋਏ ਆ ਇਹਨਾਂ ਨੇ।
ਕੁੜਤਾ ਪਜਾਮਾ, ਕੁੜਤੇ ਪਜਾਮੇ ਦੀ ਤਰੀਜ ਕੌਣ ਬਣਾਉਂਦੀ?
ਹਾਂ,
ਉਹ ਕੁੜਤਾ ਪਜਾਮਾ ਦਾ ਪੰਜਾਬੀ ਦਾ, ਪੰਜਾਬੀ ਦਾ।
ਕੌਣ ਬਣਾਉਂਦੀ? ਕਾਰੀਗਰ, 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 ਕਾਰੀਗਰ।
ਤਰੀਜ ਕੌਣ ਬਣਾਉਂਦੀ? ਪ੍ਰੈਸ ਕਾਰੀਗਰ ਵੀ ਅਸੀਂ ਬਣਾਉਂਦੀ, ਕਾਰੀਗਰ ਵੀ ਅਸੀਂ ਬਣਾਉਂਦੀ। ਸਿੱਧਾ ਗੱਲੇ ਦੇ ਉੱਤੇ ਪੰਜਾਬੀ ਪੈਂਦੀ, ਪਿੱਛੇ ਤਾਂ ਕਾਰੀਗਰ ਅਸੀਂ ਹੁੰਦੀ।
ਇਹ ਗੱਲ ਤਾਂ ਸਹੀ ਆ।
ਗੱਲਾਂ ਮਾਰਦੀ। ਕਰੀਜ ਕੌਣ ਬਣਾਉਂਦੀ? ਅਸੀਂ ਬਣਾਉਂਦੀ। ਇਹਨਾਂ ਦੇ ਵੱਟ ਕੌਣ ਕੱਢਦੀ? ਅਸੀਂ ਕੱਢਦੀ।
ਹੂੰ ਨਹੀਂ, ਕਿੱਦਾਂ ਵੱਟ ਕੱਢਦੇ ਨੇ, ਅਗਲੇ ਮਿਹਨਤ ਕਰਦੇ ਆ ਕੇ।
ਤੇ ਤੇਰੇ ਵੱਟ ਮੈਂ ਕੱਢ ਦੇਣੇ, ਮੈਂ ਦੱਸ ਦਿਆਂ। ਮੈਂ ਨਾ ਮੈਡਮ ਜੀ ਆਹ ਕੈਮਰੇ ਕੁਮਰੇ ਕਰਕੇ ਚੋਪਾ, ਨਹੀਂ ਤਾਂ ਹੁਣ ਤੱਕ ਸਿੱਟੀਆਂ ਹੋਣੀਆਂ ਸੀ ਮੈਂ।
ਨਹੀਂ, ਪਰ ਗੱਲ ਤਾਂ ਉਹ ਸਹੀ ਕਹਿ ਰਹੇ, ਕਾਰੀਗਰ ਵੀ ਸਾਰੇ।
ਕੈਮਰਿਆਂ ਦੀ ਸ਼ਰਮ ਆਂਦੀ, ਪਿਛਲੇ ਪੰਜਾਬੀਆਂ ਵੱਲ ਦੇਖ ਕੇ ਨਹੀਂ ਸ਼ਰਮ ਆਂਦੀ, ਆਪਣੇ ਬਜ਼ੁਰਗਾਂ ਵੱਲ ਦੇਖ ਕੇ ਨਹੀਂ ਸ਼ਰਮ ਆਂਦੀ।
ਹਾਂ ਹਾਂ
ਉਹ ਤੁਹਾਡੇ ਵਾਂਗ ਉਹਨਾਂ ਨੇ ਭੂਏ ਚ।
ਉਹਨਾਂ ਨੇ ਭੂਏ ਚੜਾਇਆ ਤੁਹਾਨੂੰ, ਜਿਨ੍ਹਾਂ ਨੇ ਮੂੰਹ ਲਾਇਆ ਤੁਹਾਨੂੰ। ਅਸੀਂ ਹੋਈਏ ਤੁਹਾਨੂੰ ਜੁੱਤੀ ਦਾ ਭਜਾਈਏ ਇਥੋਂ ਪੰਜਾਬ ਚੋਂ।
ਵੀਰ ਜੀ, ਇੱਕ ਗੱਲ ਕਵਾਂ, ਇਹਨਾਂ ਬਿਨਾਂ ਕੰਮ ਵੀ ਨਹੀਂ ਸਰਦਾ। ਖੇਤਾਂ 'ਚ ਕਿੰਨਾ ਕੰਮ ਉਹੀ ਸਾਂਭਿਆ ਉਹਨਾਂ ਨੇ।
ਮੈਡਮ ਜੀ, ਇਹਨਾਂ ਦਾ ਘਰ ਪਰਿਵਾਰ ਅਸੀਂ ਸਾਂਭਦੀ, ਹਨਾ?
ਹਾਂ,
ਘਰ ਪਰਿਵਾਰ ਅਸੀਂ ਸਾਂਭਦੀ, ਖੇਤ ਇਹਨਾਂ ਦੇ ਅਸੀਂ ਸਾਂਭਦੀ, ਡੰਗਰ ਇਹਨਾਂ ਦੇ ਅਸੀਂ ਸਾਂਭਦੀ, ਇੱਥੋਂ ਤੱਕ ਕਿ ਇਹਨਾਂ ਦੇ ਬਜ਼ੁਰਗ ਅਸੀਂ ਸਾਂਭਦੀ।
ਬਿਲਕੁਲ ਸਹੀ। ਹਾਂ,
ਇਹਨਾਂ ਕੋਲ ਤਾਂ ਚਿੱਟਾ ਕੁੜਤਾ ਪਜਾਮਾ, ਹੱਥ 'ਚ ਸੋਟੀ, ਮੋਢੇ ਤੇ ਪੰਨਾ, ਹਰ ਜਗ੍ਹਾ ਧਰਨਾ। ਇਹਨਾਂ ਇਹੀ ਕੁਝ ਕਰਨਾ,
ਤੇ ਧਰਨਾ ਅਣਖ ਨਾਲ ਲੱਗਦਾ, ਤੁਹਾਡੇ ਚ ਅਣਖੀ ਹੈ ਨਹੀਂ।
ਹਰ ਜਗ੍ਹਾ ਧਰਨਾ, ਹਰ ਗੱਲ ਤੇ ਧਰਨਾ।
ਉਹ ਤੁਹਾਡੇ ਚ ਅਣਖੀ ਹੈ ਨਹੀਂ।
ਅਣਖ ਨਹੀਂ ਹੈਗੀ।
ਨਹੀਂ ਪਰ
ਨਹੀਂ, ਧਰਨਾ ਲਾਂਦੀ ਸਹੀ ਜਗ੍ਹਾ ਕਿਉਂ ਨਹੀਂ ਲਾਂਦੀ? ਕਿਉਂ ਨਹੀਂ ਲਾਂਦੀ? ਜਿਹੜੇ ਲੀਡਰ ਤੋਂ ਦੁਖੀ, ਉਹਦੇ ਘਰ ਅੱਗੇ ਕਿਉਂ ਨਹੀਂ ਲਾਂਦੀ?
ਹੂੰ ਹਾਂ, ਲੋਕੀ ਤੰਗ ਹੋ ਜਾਂਦੇ ਆ।
ਜੀਟੀ ਰੋਡ ਕਿਉਂ ਜਾਮ ਕਰਨ ਜਾਂਦੀ? ਲੋਕੀ ਤੰਗ ਹੋ ਜਾਂਦੀ,
ਹੂੰ
ਤੇ ਧਰਨਾ ਲਾਈਦਾ ਤੇ ਲਾਈਦਾ, ਆਪਣੇ ਹੱਕਾਂ ਲਈ ਲਾਈਦਾ।
ਐਂਬੂਲੈਂਸਾਂ ਵਿੱਚੇ ਰੁਕ ਜਾ। ਅਰੇ ਹੱਕਾਂ ਲਈ ਲਾਂਦੀ, ਗਲਤ ਜਗ੍ਹਾ ਤੇ ਕਿਉਂ ਲਾਂਦੀ?
ਨਹੀਂ, ਠੀਕ ਆ।
ਉਹ ਤੇ ਤੁਸੀਂ ਲਾ ਲਿਆ ਕਰੋ ਧਰਨਾ, ਲਾਉਂਦੇ ਨਹੀਂ।
ਉਹ ਹੈਲੋ, ਅਸੀਂ ਧਰਨਾ ਨਹੀਂ ਲਾਂਦੀ।
ਹਾਂ,
ਜਿੰਨਾ ਦਿਨਾਂ 'ਚ ਤੁਸੀਂ ਧਰਨਾ ਲਾਂਦੀ, ਅਸੀਂ ਦਿਹਾੜੀ ਲਾਂਦੀ, ਅਸੀਂ ਝੋਨੇ ਦਾ ਸੀਜ਼ਨ ਲਾਂਦੀ, ਅਸੀਂ ਮੱਕੀ ਦਾ ਸੀਜ਼ਨ ਲਾਂਦੀ।
ਇਹ ਤਾਂ ਬਿਲਕੁਲ ਬਿਲਕੁਲ ਸਹੀ।
ਤੁਹਾਡੇ ਵਾਂਗੂ ਟਾਈਮ ਨਹੀਂ ਟਪਾਉਂਦੀ।
ਮੈਡਮ ਜੀ,
ਗੱਲਾਂ ਮਾਰਦੀ।
ਮੈਡਮ ਜੀ ਮੈਂ ਫੇਰ ਉਹੀ ਕਰੂੰਗਾ, ਕਹੂੰਗਾ ਪੰਜਾਬ ਦਾ ਬੱਚਾ ਬੱਚਾ ਇਹੀ ਕਹੂਗਾ, ਪੰਜਾਬ ਦੇ ਵਿੱਚ ਤਾਂ ਸਿਰਫ ਪੰਜਾਬੀ ਰਹੂਗਾ ਤੇ ਉਹੀ ਕੰਮ ਕਰੂਗਾ।
ਹੂੰ ਨਹੀਂ ਉਹ ਤਾਂ ਹਾਂ,
ਉਹ ਬੱਚਾ ਬੱਚਾ ਰਹੂਗਾ ਤੇ ਕਹੂਗਾ, ਬੱਚਾ ਬੱਚਾ ਤਾਂ ਬਾਹਰ ਭੇਜੀ ਜਾਂਦੀ।
ਉਹ ਤੇ ਯਾਰ ਹੋਰ ਕੀ ਕਰੀਏ ਇੱਥੇ ਮੈਡਮ ਜੀ, ਬੇਰੋਜ਼ਗਾਰੀ ਇੰਨੀ, ਇੱਥੇ ਕੰਮ ਕੋਈ ਮਿਲੇ ਨਾ।
ਅਸੀਂ ਨਹੀਂ, ਅਸੀਂ ਇੱਥੇ ਸੁੱਖਣਾ ਲਾਉਣ ਆਂਦੀ,
ਪੰਜਾਬ 'ਚ ਸੁੱਖਣਾ ਲਾਉਣ ਆਇਆ।
ਅਸੀਂ ਵੀ ਤਾਂ ਇੱਥੇ ਪੈਸੇ ਕਮਾਉਂਦੀ, ਪਿੰਡ ਪਵਾਉਂਦੀ, ਉੱਥੇ ਵੱਡੀ ਕੋਠੀ ਪਵਾਉਂਦੀ, ਇੱਥੋਂ ਹੀ ਜਾਂਦੀ।
ਆਹੋ। ਹੂੰ ਹਾਂ ਹਾਂ।
ਤੁਸੀਂ ਕਿਉਂ ਨਾ ਕਮਾਉਂਦੀ?
ਵੀਰ ਜੀ, ਉਹਨਾਂ ਦੇ ਕਹਿਣ ਦਾ ਮਤਲਬ ਇਹ ਹੈ ਕਿ ਛੋਟਾ ਛੋਟਾ ਕੰਮ ਵੀ ਕਰੋ।
ਇਹਨਾਂ ਲੋਕਾਂ ਨੂੰ ਮੈਡਮ ਜੀ ਚੱਕਾ ਜਾਮ ਤੋਂ ਨਹੀਂ ਵੇਲ ਆਂਦੀ, ਧਰਨਿਆਂ ਤੋਂ ਨਹੀਂ ਵੇਲ ਆਂਦੀ।
ਵੀਰ ਜੀ, ਹੁਣ ਬੋਲੋ, ਦੋ ਜਵਾਬ।
ਮੈਡਮ ਜੀ, ਮੈਂ ਜਵਾਬ ਦੇਣ ਦਿਆ, ਪਰ ਤੁਸੀਂ ਉਹਦੀ ਸੁਣੀ ਜਾਂਦੇ, ਮੇਰੀ ਤਾਂ ਸੁਣੋ।
ਮੈਂ ਉਹਦੀ ਨਹੀਂ ਮੈਂ ਉਹਦੀ ਨਹੀਂ ਸੁਣਦੀ, ਮੈਂ ਜੋ ਮੈਨੂੰ ਸਹੀ ਲੱਗਣ ਦੀ ਗੱਲ ਮੈਂ ਉਹ ਬੋਲਦੀ ਪਈ ਆ।
ਮੈਂ
ਪਹਿਲੀ ਗੱਲ ਤਾਂ ਮੈਂ ਤੁਹਾਨੂੰ ਕਿਹਾ ਸੀ ਮੇਰੀ ਇੰਟਰਵਿਊ ਕਰਨੀ, ਨਾਲ ਕੋਈ ਚੱਜ ਦਾ ਬੰਦਾ ਪਾਓ।
ਤੇ ਚੱਜ ਦਾ ਬੰਦਾ ਉਹਦੇ
ਉਹ ਬੰਦਾ ਆ, ਇਹਨੂੰ
ਮੈਂ
ਉਹਦੇ ਮੁੱਦੇ ਤੇ ਗੱਲ ਉਹਦੇ ਮੁੱਦੇ ਤੇ ਗੱਲ ਕਰਨੀ, ਉਹੀ ਆਊਗਾ।
ਬੰਦਾ ਕਹਿਣ ਦੇ ਤੁਸੀਂ।
ਮੈਡਮ ਜੀ, ਜਦੋਂ ਅਸੀਂ ਉੱਨੀ ਸੌ ਪਚਾਨਵੇਂ ਤੋਂ ਲੈ ਕੇ ਦੋ ਹਜ਼ਾਰ ਇੱਕ ਦੋ ਦੇ ਵਿੱਚ ਵਿੱਚ ਪੰਜਾਬ ਆਂਦੀ, ਇੰਨੇ ਚੰਗੇ ਚੰਗੇ ਪੰਜਾਬੀ ਸਾਹਮਣੇ ਆਂਦੀ,
ਹਾਂ ਹਾਂ। ਹੂੰ ਹੁਣ ਵੀ ਹੈਗੇ ਆ, ਥੋੜੇ ਥੋੜੇ ਰਹਿ ਗਏ ਆ।
ਥੋੜੇ ਥੋੜੇ
ਹਾਂ,
ਇਹਨਾਂ ਵਰਗੇ ਜ਼ਿਆਦਾ ਹੈਗੀ। ਗੱਲਾਂ ਮਾਰਦੀ, ਦੋ ਤਿੰਨ ਹੀ ਗੱਲਾਂ ਆਂਦੀ, ਗਾਣਾ ਕਢਾ ਲਓ, ਗਾਲਾਂ ਕਢਾ ਲਓ।
ਗਾਣਾ ਤੇ ਗਾਲਾਂ। ਚਲੋ
ਉਹ ਮੇਰੇ ਮੂੰਹ ਗਾਲ ਨਿਕਲ ਜਾਣੀ, ਮੇਰੇ ਮੂੰਹ ਨਿਕਲ ਜਾਣੀ, ਮੈਂ ਦੱਸਣ ਦੇ ਤੇ
ਗੱਲ ਤਾਂ ਇੱਕੋ ਹੀ,
ਨਹੀਂ ਵੀਰ ਜੀ,
ਨਿਕਲ ਜਾਣੀ ਮੇਰੇ ਮੂੰਹ।
ਗਾਲ ਨਿਕਲ ਜਾਣੀ, ਹੋਰ ਕੀ ਆਂਦੀ, ਗਾਲਾਂ ਹੀ ਆਂਦੀ,
ਮੈਂ ਤੁਹਾਡੇ ਕੋਲ ਐਡੀਟਰ ਹੈਗਾ, ਉਹ ਟੂਨ ਲਵਾ ਲਿਓ, ਮੈਂ ਕੱਢਣ ਲੱਗਾ ਕਸਮ ਨਾਲ।
ਹਾਂ ਨਹੀਂ, ਗਾਲ ਗੂਲ ਨਹੀਂ ਕੱਢਣੀ।
ਹੱਦ ਕਰੀ ਜਾਂਦੀ।
ਮੇਰੀ ਗੱਲ ਸੁਣੋ ਵੀਰ ਜੀ, ਗੱਲ ਤਾਂ ਬਿਲਕੁਲ ਸਹੀ ਕਹਿੰਦੇ ਕਿ ਉਹ ਉਧਰੋਂ ਆ ਕੇ,
ਉਹ ਮੈਡਮ ਜੀ, ਕਾਹਦੇ ਗੱਲ ਸਹੀ ਕਹਿੰਦੇ, ਅਸੀਂ ਬਾਹਰ ਨਾ ਜਾਈਏ ਤਾਂ ਕਰੀਏ ਕੀ? ਕੀ ਕਰੀਏ ਅਸੀਂ ਮੈਡਮ ਜੀ? ਉੱਥੇ ਇੱਕ ਡਾਲਰ ਦਾ ਸੱਠ ਰੁਪਏ ਬਣਦੇ ਬਣਦੇ ਇੱਥੇ।
ਇੱਕ ਇੱਕ ਦੇ ਸੱਠ ਤਾਂ ਬਣ ਜਾਂਦੀ ਤੇ ਪਹਿਲਾਂ ਪੱਚੀ ਲੱਖ ਵੀ ਤਾਂ ਲਾਂਦੀ, ਉਹ ਕਿਉਂ ਨਹੀਂ ਸਮਝ ਆਂਦੀ?
ਹਾਂ ਆਹੋ,
ਪੱਚੀ ਲੱਖ ਇੱਥੇ ਲਾਂਦੀ ਤੇ ਸੱਠ ਲੱਖ ਬਣ ਜਾਂਦੀ।
ਬਿਜ਼ਨਸ ਸੈੱਟ ਕਰ।
ਖਟਕੜ ਸਾਹਿਬ ਵੀ ਤਾਂ ਲਾਂਦੀ, ਉਹਨਾਂ 'ਚ ਵੀ ਤਾਂ ਜਿਗਰਾ ਆਂਦੀ। ਕੈਨੇਡਾ ਬਹਿ ਕੇ ਪੰਜਾਬ 'ਚ ਪੈਸੇ ਲਾਂਦੀ, ਐਵੇਂ ਹੀ ਲਾਂਦੀ,
ਯਾਰ ਤੂੰ ਮੈਨੂੰ ਹੱਥ ਨਾ ਲਾ, ਪਹਿਲੀ ਗੱਲ ਮੈਂ ਤੈਨੂੰ ਦੱਸ ਦਿਆਂ, ਮੈਨੂੰ ਬਾਰ-ਬਾਰ ਹੱਥ ਨਾ ਲਾ, ਸੁਣ ਗਿਆ?
ਗੱਲਾਂ ਮਾਰਦੀ।
ਮੇਰੀ ਗੱਲ ਸੁਣੋ, ਹੱਥ ਲਾ ਤੇ ਕੀ ਹੋ ਗਿਆ? ਚਲੋ ਠੀਕ ਆ।
ਮੇਰੀ ਗੱਲ ਸੁਣੋ, ਜਿੰਨਾ ਤੇਰੇ ਮੂੰਹ 'ਚ ਥੁੱਕਣਾ ਉਹਨਾਂ ਸੱਠ ਲੱਖ ਦੇਖਿਆ ਕਰੀ ਤੂੰ, ਸੱਠ ਲੱਖ ਲਾਉਂਦੀ।
ਹੈ
ਤੂੰ ਸਾਡੇ ਪਿੰਡ ਜਾਂਦੀ, ਫਿਰ ਤੈਨੂੰ ਗਨਾਂਦੀ, ਗੱਲਾਂ
ਹੂੰ ਹਾਂ
ਉਹ ਤੂੰ ਆਪ ਨਹੀਂ ਜਾਂਦੇ ਉੱਥੇ, ਇੱਥੇ ਹੀ ਬੈਠੇ ਹੋ ਯਾਰ।
ਮਾਰਦੀ,
ਨਹੀਂ, ਉਹ ਜਾਂਦੇ ਆ ਆਪਣੇ, ਉਹ ਪੈਸੇ ਫੜਾਉਣ ਜਾਂਦੇ ਤਾਂ ਜਿਹੜੇ ਕਮਾਈ ਮਿਹਨਤ ਕੀਤੀ ਹੁੰਦੀ, ਰੇਹੜੀ ਲਾਉਂਦੇ, ਕੋਈ ਵੀ ਜਗ੍ਹਾ ਦੇਖ ਲਓ, ਇੱਥੇ ਇਹਨਾਂ ਨੇ ਤਾਂ ਕੰਮ ਸਾਂਭਿਆ ਆ।
ਗੱਲਾਂ ਮਾਰਦੀ। ਅਸੀਂ ਵੀ ਆਪਣੇ ਬੱਚੇ ਬਾਹਰ ਭੇਜ ਜਾਂਦੀ, ਪਰ ਕਦੀ ਵੀ ਨਹੀਂ ਜਾਂਦੀ।
ਹਾਂ ਹਾਂ ਹੂੰ ਹੂੰ
ਪੱਚੀ ਲੱਖ ਕਿੱਥੋਂ ਲਾਂਦੀ? ਅਸੀਂ ਬੱਚੇ ਇੱਥੇ ਪੜਾਉਂਦੀ, ਇੱਥੇ I S ਬਣਾਉਂਦੀ, ਆਈ ਪੀ ਐਸ ਬਣਾਉਂਦੀ, ਡੀਜੀਪੀ ਬਣਾਉਂਦੀ, ਡੀਸੀ ਬਣਾਉਂਦੀ, ਅਸੀਂ ਨਹੀਂ ਬਾਹਰ ਜਾਂਦੀ।
ਇਹ ਗੱਲ ਬਿਲਕੁਲ ਸਹੀ ਆ ਵੀਰ ਜੀ, ਇਹ ਗੱਲ ਬਿਲਕੁਲ ਸਹੀ ਬੋਲੀ ਉਹਨਾਂ ਨੇ।
ਉਹ ਮੈਂ ਜੀ ਡੀਸੀ ਡੂਸੀ ਕੀ ਆ ਕਿਤੇ, ਹੋਰ ਕੀ, ਜਿਹੜੀ ਬਾਹਰ ਆ ਗਈ ਟੌਰ ਹੈਗੀ ਇੱਥੇ?
ਹੈ ਤੇ ਫਿਰ ਤੁਸੀਂ ਕਿੱਦਾਂ ਕਹੋਗੇ ਕਿ ਪੰਜਾਬ 'ਚ ਪੰਜਾਬੀ ਰਹੂਗਾ?
ਬਾਹਰ ਵਾਲੀ ਟੋਰ ਹੈਗੀ ਇੱਥੇ ਨਹੀਂ।
ਉਹ ਨਾਲੇ ਗੱਪਾਂ ਮਾਰਦੇ ਕਿਤੇ ਆਈਏ।
ਬਾਹਰ ਸਿੱਧਾ ਬਾਹਰ ਸਿੱਧਾ ਜਾ ਕੇ ਟਰੂਡੋ ਦੇ ਨਾਲ ਲੱਗ ਜਾਂਦੀ, ਬਾਹਰ ਵੀ ਤਾਂ ਦਿਹਾੜੀ ਦੱਪੇ ਤੇ ਜਾਂਦੀ।
ਨਹੀਂ,
ਉਹ ਤੈਨੂੰ ਮੈਂ ਸੱਚੀ ਗੱਲ ਕਹੀ, ਟਰੂਡੋ ਨਾ ਕਹਿ, ਉਹਨੇ ਸਿੱਧਾ ਬੰਬ ਮਾਰ ਦੇਣਾ ਛਪਰੇ ਤੇ।
ਗੱਲਾਂ ਮਾਰਦੀ।
ਅਪਰੇ ਤੇਰੇ ਨਹੀਂ, ਮਿਹਨਤਾਂ ਤਾਂ ਕਰਨੀਆਂ ਹੀ ਆ।
ਉੱਥੇ ਜਾ ਕੇ ਵੀ ਤੇ ਦਿਹਾੜੀ ਜਾਂਦੀ।
ਜਾਂਦੀ ਦਿਹਾੜੀ ਸ਼ਿਫਟਾਂ ਲਾਉਂਦੇ ਆ।
ਉਹ ਮੈਡਮ ਜੀ, ਸਟੈਂਡਰਡ ਆਫ ਲਿਵਿੰਗ ਨਾਂ ਦੀ ਚੀਜ਼ ਹੁੰਦੀ ਆ।
ਹਾਂ, ਦਿਹਾੜੀ
ਇੱਕੋ ਹੀ ਇੱਕੋ ਹੀ ਕੁਆਟਰ 'ਚ ਅੱਠ ਅੱਠ ਜਾਣੇ ਵੜੇ ਆ।
ਦਿਹਾੜੀ ਨੂੰ ਜੌਬ ਕਰਨਾ, ਦਿਹਾੜੀ ਬਿਜ਼ਨਸ ਨਹੀਂ ਬਣ ਜਾਂਦੀ।
ਨਹੀਂ ਠੀਕ ਆ, ਜੇ ਉੱਥੇ ਵੀ ਅੱਠ ਅੱਠ, ਬਾਹਰ ਵੀ ਇੱਦਾਂ ਵਿਚਾਰੇ ਰਹਿੰਦੇ ਸਟੂਡੈਂਟ ਵਿੱਚ ਜਾ ਕੇ।
ਇੱਥੇ ਮੈਡਮ ਜੀ ਐਡੀ ਵੱਡੀ ਕੋਠੀ ਛੱਡ ਕੇ ਉੱਥੇ ਬੇਸਮੈਂਟ 'ਚ ਜਾਂਦੀ, ਪੱਚੀ ਲੱਖ ਲਾਂਦੀ
ਹਾਂ ਹੂੰ ਮਿਲਦਾ ਹੀ ਉਹ ਆ ਹੁਣ ਕੀ। ਹੂੰ
ਤੇ ਫਿਰ ਕੋਠੀ ਦੇ ਵਿੱਚ ਵੀ ਪਰਦੇਸੀ ਛੱਡ ਜਾਂਦੀ।
ਹਾਂ, ਉਹੀ ਸਾਂਭਦੇ ਆ ਘਰ ਵੀ, ਖੇਤੀ ਵੀ, ਕੰਮ ਵੀ।
ਉਹ ਯਾਰ
ਜੇ ਇੰਨੀ ਦੁਖੀ ਅੱਜ ਹੀ ਚਲੀ ਜਾਂਦੀ, ਇੰਨੀ ਦੁਖੀ ਅੱਜ ਹੀ ਚਲ ਜਾਂਦੀ।
ਹੂੰ
ਫਿਰ ਦੇਖਦਾ ਝੋਨੇ ਦੇ ਟਾਈਮ ਕੈਨੇਡਾ ਤੋਂ ਲੇਬਰ ਮੰਗਾਂਦੀ, ਯੂਕੇ ਤੋਂ ਲੇਬਰ ਮੰਗਾਂਦੀ, ਟਰੂਡੋ ਆ ਕੇ ਤੇਰਾ ਝੋਨਾ ਲਾਂਦੀ,
ਕੈਨੇਡਾ ਤੋਂ ਆਹੋ ਹੈ ਬੇਡਰੂਡੋ ਆ ਗਿਆ।
ਉਹ ਫਿਰ
ਗੱਲਾਂ ਮਾਰਦੀ।
ਤੂੰ ਹਟਦਾ ਨਹੀਂ, ਤੂੰ ਹਟਦਾ ਨਹੀਂ। ਮੈਂ ਤਾਂ ਕਹਿੰਦਾ ਹਟ ਜਾ, ਟਰੂਡੋ ਟਰੂਡੋ ਨਾ ਕਹਿ। ਆਹ ਚੈਨਲ ਮੈਡਮ ਜੀ ਤੁਹਾਡਾ ਕੈਨੇਡਾ ਵੀ ਚੱਲ ਜਾ, ਜੇ ਉਹਨੇ ਸੁਣ ਲਿਆ।
ਤੇ ਅਮਰੀਕਾ ਤੋਂ ਲੇਬਰ ਮੰਗਾਂਦੀ, ਟਰੰਪ ਨੂੰ ਲਿਆਂਦੀ,
ਲੈ ਹੁਣ ਟਰੰਪ ਤੇ ਆ ਗਿਆ ਯਾਰ ਤੂੰ।
ਲੈ ਹੋ ਗਿਆ ਜੀ,
ਟਰੰਪ ਤੋਂ ਮੱਕੀ ਲਵਾਂਦੀ,
ਟਰੰਪ ਆ ਗਿਆ ਹੁਣ।
ਯੂਕੇ ਤੋਂ ਲੇਬਰ ਮੰਗਾਂਦੀ,
ਆਹੋ
ਇਹ ਮੈਡਮ ਜੀ ਇਦਾਂ ਹੀ ਮੂੰਹ ਖੁੱਲਦਾ ਇਹਨਾਂ ਦਾ। ਇਹਨਾਂ ਨੂੰ ਇੱਥੇ ਨਾ ਮੂੰਹ ਲਾਇਆ ਹੁੰਦਾ, ਅੱਜ ਕੈਨੇਡਾ ਪਹੁੰਚ ਗਿਆ, ਹੁਣ ਅਮਰੀਕਾ ਪਹੁੰਚ ਗਿਆ। ਇੱਥੇ ਮੈਡਮ ਜੀ ਅੱਠ ਅੱਠ ਨਿਆਣੇ ਜੰਮ ਕੇ ਗੰਦ ਪਾਇਆ ਪੰਜਾਬ 'ਚ ਇਹਨਾਂ ਨੇ।
ਗੱਲਾਂ ਮਾਰਦੀ। ਅਸੀਂ ਇੱਕ ਵਾਰ ਅਸੀਂ ਇੱਕ ਵਾਰ ਅਸੀਂ ਇੱਕ ਵਾਰ ਯੂਪੀ ਜਾਂਦੀ, ਬਿਹਾਰ ਜਾਂਦੀ, ਪਟਨਾ ਜਾਂਦੀ, ਇਹਨਾਂ ਦੇ ਤਰੇੜੀ ਆ ਜਾਂਦੀ, ਸਟੇਸ਼ਨ ਤੇ ਲੈਣ ਜਾਂਦੀ, ਹਾਰ ਪਾ ਕੇ ਲੈ ਕੇ ਆਂਦੀ।
ਹਾਂ ਹੂੰ ਆਹ ਫਿਰ ਪਿੱਛੋਂ ਕੰਮ ਕਿਹਨੇ ਕੰਮ ਕਿਹਨੇ ਸਾਂਭਣਾ?
ਹੂੰ ਗੱਲਾਂ ਮਾਰਦੀ।
ਉਹ ਜਾਓ ਯਾਰ, ਅਸੀਂ ਨਹੀਂ ਲੈ ਕੇ ਆਉਂਦੇ, ਸਾਨੂੰ ਲੋੜ ਹੀ ਨਹੀਂ, ਜਾਓ।
ਨਹੀਂ ਵੀਰ ਜੀ, ਇਦਾਂ ਕਿੱਦਾਂ ਉਹ ਕੰਮ?
ਕੈਮਰੇ ਦੇ ਸਾਹਮਣੇ ਕਹਿੰਦੀ, ਅੱਜ ਜੇ ਬਿਹਾਰ ਜਾਂਦੀ ਇਹਨਾਂ ਦੀ ਰੋਟੀ ਪਾਣੀ ਪੱਕਣੀ ਬੰਦ ਹੋ ਜਾਂਦੀ।
ਹਾਂ ਹੂੰ ਹੈ
ਉਹ ਚੱਲ, ਰੋਟੀ ਪਾਣੀ ਕਿੱਦਾਂ ਪੱਕਣੀ ਬੰਦ ਹੋ ਜੂ?
ਵੀਰ ਜੀ ਉਹਨਾਂ ਦੇ ਆ
ਸਿਲੰਡਰ ਕੌਣ ਲਿਆਂਦੀ?
ਹਾਂ
ਸਿਲੰਡਰ ਕੌਣ ਲਿਆਂਦੀ? ਗਰੇਵਾਲ ਲਿਆਂਦੀ।
ਐਚ ਪੀ ਵਾਲੇ ਲਿਆਉਂਦੇ,
ਹਾਂ, ਐਚਪੀ ਵਾਲੇ ਗਰੇਵਾਲ ਲਿਆਂਦੀ, ਬਾਜਵਾ ਲਿਆਂਦੀ, ਸੰਧੂ ਲਿਆਂਦੀ, ਢਿੱਲੋਂ ਲਿਆਂਦੀ, ਅਸੀਂ ਲਿਆਂਦੀ।
ਐਚ ਢਿੱਲੋਂ ਲਿਆਂਦੀ, ਰੰਧਾਵਾ ਲਿਆਂਦੀ।
ਗੱਲਾਂ ਮਾਰਦੀ।
ਰੋਟੀ ਬੰਦ ਹੋ ਜੂ ਦੱਸ। ਕੋਈ ਨਹੀਂ, ਅਸੀਂ ਬਾਲਣ ਨਾ ਕਰ ਲਾਂਗੇ ਰੋਟੀ।
ਮੇਰੀ ਗੱਲ ਸੁਣੋ, ਜਿਹੜਾ ਕੰਮ ਉਹਨਾਂ ਨੇ
ਹਾਂ, ਅੱਜ ਕੱਲ ਦੀ ਵੋਟੀ ਅੱਜ ਕੱਲ ਦੀ ਵੋਟੀ ਬਾਲਣ ਤੇ ਰੋਟੀ ਨਹੀਂ ਬਣਾਉਂਦੀ, ਏਡਾ ਮੂੰਹ ਬਣਾਉਂਦੀ, ਗੱਲਾਂ ਮਾਰਦੀ, ਹੱਦ ਕਰੀ ਜਾਂਦੀ।
ਹਾਂ ਰੋਟੀ ਨਹੀਂ ਬਣਾਉਂਦੀ, ਮੂੰਹ ਬਣਾਉਂਦੀ। ਹਾਂ ਵੀਰ ਜੀ, ਉਹ ਗੱਲ ਬਿਲਕੁਲ ਸਹੀ ਕਹਿ ਰਿਹਾ ਆ।
ਮੈਡਮ ਜੀ ਮੇਰੀ ਗੱਲ ਉੱਥੇ ਦੀ ਉੱਥੇ ਹੀ ਆ। ਪੰਜਾਬ ਦਾ ਬੱਚਾ ਬੱਚਾ ਕਹੂਗਾ, ਪੰਜਾਬ 'ਚ ਸਿਰਫ ਪੰਜਾਬੀ ਰਹੂਗਾ।
ਠੀਕ ਆ, ਪੰਜਾਬੀ ਤਾਂ ਹੈਗੇ ਆ, ਜੇ ਕੋਈ ਕੰਮ ਕਰਨ ਉਹਦਾ ਉਹ ਵੀ ਰਹਿਣਗੇ।
ਨਹੀਂ ਮੈਡਮ ਜੀ, ਫਿਰ ਤੁਸੀਂ ਇਹਦੀ ਕਿਉਂ ਗੱਲਾਂ ਚਾਈ ਜਾਂਦੀ?
ਮੈਂ ਇਹਦੀ ਗੱਲਾਂ 'ਚ ਨਹੀਂ ਆਈ।
ਪੰਜਾਬ ਦਾ ਬੱਚਾ ਬੱਚਾ ਤੇ ਕਹੂਗਾ, ਮੈਂ ਕਿੰਨੀ ਵਾਰ ਕਹਿ ਚੁੱਕੀ, ਪੰਜਾਬ ਦਾ ਬੱਚਾ ਬੱਚਾ ਤੇ ਤਾਂ ਕਹੂਗਾ ਜੇ ਪੰਜਾਬ 'ਚ ਰਹੂਗਾ।
ਉਹ ਯਾਰ ਤੇਰੇ ਨਾਲ ਗੱਲ ਕੀ ਕਰਨੀ, ਨਾ ਤੈਨੂੰ ਪਤਾ ਤੂੰ ਬੰਦਾ ਨਾ ਜਨਾਨੀ। ਮੈਂ ਕਿੰਨੀ ਵਾਰ ਕਹਿ ਚੁੱਕੀ, ਇਹਨਾਂ ਕੀ ਗੱਲ ਕਰੇ ਬੰਦਾ,
ਹੈ
ਗੱਲਾਂ ਮਾਰਦੀ, ਸਾਡੇ ਨਾਲ
ਉਹ ਹਿੰਦੀ ਹਿੰਦ ਹਿੰਦ
ਨਾ ਇਹਨੂੰ ਪਤਾ ਆ ਲੜਾਂਦੀ।
ਜ਼ੁਬਾਨ ਲੜਾਂਦੀ, ਜ਼ੁਬਾਨ ਲੜਾਂਦੀ। ਆਪਣੀ ਪੀੜ੍ਹੀ ਥੱਲੇ ਆਪਣੀ ਪੀੜ੍ਹੀ ਥੱਲੇ ਸੋਟਾ ਕਿਉਂ ਨਹੀਂ ਜਾਂਦੀ?
ਓਏ ਮੈਂ ਲੜਾਉਂਦਾ,
ਹਾਂ
ਆਪਣੀ ਪੀੜ੍ਹੀ ਥੱਲੇ ਸੋਟਾ ਕਿਉਂ ਨਹੀਂ ਜਾਂਦੀ?
ਹਾਂ
ਜੇ ਮੈਂ ਗਾਲ ਕੱਢਦੀ ਫਿਰ ਤੂੰ ਗਾਲ ਕੱਢਦੀ।
ਨਹੀਂ ਵੀਰ ਜੀ, ਗਾਲ ਗੂਲ ਨਹੀਂ ਕੱਢਣੀ।
ਵਾਰੇ ਇਸ਼ਾਰਾ ਆਤਾ ਜਾਂਦੀ, ਭਾਵੇਂ ਕੱਟੀ ਪੋਰੀ ਪੋਰੀ।
ਉਹ ਆ ਕਹਿ ਇਹਨੂੰ ਵਾਰਿਸ ਸ਼ਾਹ ਦਾ ਹੀ ਪਤਾ।
ਐਡਾ ਆਇਆ ਤੂੰ।
ਜੇ ਥੋੜੇ ਸਾਲ ਹੋਰ ਪੰਜਾਬ ਚ ਰਹਿ ਜਾਂਦੀ, ਗਿੱਧੇ ਭੰਗੜੇ ਦਾ ਗਰੁੱਪ ਵੀ ਆਪਣਾ ਬਣਾਉਂਦੀ, ਸੱਭਿਆਚਾਰ ਗਰੁੱਪ ਵੀ ਆਪਣਾ ਬਣਾਉਂਦੀ,
ਆਹੋ ਆਹੋ, ਭੰਗੜਾ ਪੈਂਦੀ,
ਅਲਗੋਜਿਆਂ ਵਾਲੇ ਵੀ ਆਪਣੇ ਬਣਾਉਂਦੀ।
ਭੰਗੜਾ ਪੈਂਦੀ।
ਤੇ ਆਹ ਬੋਲੀ ਵੀ ਏਦਾਂ ਪਾਉਂਦੀ, ਵਾਰੀ ਵਾਰੀ ਖੱਟਣ ਜਾਂਦੀ,
ਹਾਂ, ਕਟਨ ਜਾਂਦੀ ਕਿ ਆਂਦੀ, ਪਰ ਬੋਲੀ ਪੂਰੀ ਪਾਉਂਦੀ,
ਬੋਲੀ ਪੂਰੀ ਪਾਉਂਦੀ। ਉਹ ਪੰਜਾਬੀ ਬੋਲ ਇੰਨੇ ਸਾਲ ਹੋ ਗਏ ਪੰਜਾਬੀ ਬੋਲੀ ਤਾਂ ਤੁਹਾਨੂੰ ਆਈ ਨਹੀਂ, ਬੋਲੀ ਪੂਰੀ ਪਾਉਂਦੀ ਤੂੰ।
ਗੱਲਾਂ ਮਾਰਦੀ, ਹੱਦ ਕਰਦੀ।
ਵੀਰ ਜੀ, ਨਿਬੜਦੀ ਗੱਲ ਤਾਂ ਇਹੀ ਆ ਦੇਖੋ।
ਨਹੀਂ, ਇੰਨੀ ਦੁਖੀ ਜੇ ਸਾਡੇ ਤੋਂ ਇੰਨਾ ਹੀ ਧੱਪ ਖਾਂਦੀ,
ਉਹ ਮੈਡਮ ਜੀ ਐ ਨਹੀਂ ਨਿਬੜਨੀ, ਮੈਂ ਦੱਸ ਦਿਆਂ ਤੁਹਾਨੂੰ।
ਹਾਂ
ਇੰਨਾ ਹੀ ਧੱਪ ਖਾਂਦੀ, ਇੰਨਾ ਹੀ ਗੁੱਸਾ ਖਾਂਦੀ, ਇੰਨੇ ਢਿੱਡੋਂ ਹੋ ਜਾਂਦੀ, ਤਾਂ ਫਿਰ ਲੁਧਿਆਣੇ 'ਚ ਸਾਡੇ ਤੋਂ ਬਿਨਾਂ ਕਿਉਂ ਨਹੀਂ ਵੋਟ ਕਰਾਂਦੀ?
ਹੂੰ ਹਾਂ,
ਸਾਡੀਆਂ ਵੋਟਾਂ ਨਾਲ ਐਮਸੀ ਬਣ ਜਾਂਦੀ, ਸਾਡੀਆਂ ਵੋਟਾਂ ਦੇ ਨਾਲ ਐਮਐਲਏ ਬਣ ਜਾਂਦੀ।
ਦੋ ਜਵਾਬ ਵੀਰ ਜੀ ਹੁਣ।
ਇਹ ਇੱਥੋਂ ਤੱਕ ਕਿ ਕੈਮਰੇ ਤੇ ਕਹਿੰਦੀ ਆਉਣ ਵਾਲੇ ਵੀਹਾਂ ਪੱਚੀਆਂ ਸਾਲਾਂ 'ਚ ਸੀਐਮ ਵੀ ਆਪਣਾ ਬਣਾਉਂਦੀ।
ਹੂੰ
ਆ ਦੇਖਿਆ ਮੈਡਮ ਜੀ, ਇਹੀ ਤਾਂ ਇਹੀ ਤਾਂ ਇਹਨਾਂ ਦੀ ਸਕੀਮਾਂ ਏ ਪੰਜਾਬ ਨੂੰ ਬਰਬਾਦ ਕਰਨ ਦੀਆਂ।
ਤੇ ਫਿਰ ਤੁਸੀਂ ਤੇ ਦੇਖ ਕੇ ਨਹੀਂ,
ਇਸੇ ਤਾਂ ਗੱਲ ਦਾ ਤਾਂ ਰੋਣਾ
ਤੇ ਫਿਰ ਪੰਜਾਬੀਆਂ ਨੇ ਰੋਕਣਾ, ਪੰਜਾਬੀ
ਮਿਹਨਤ ਦਾ
ਮੈਡਮ ਜੀ।
ਰੋਕਦੇ।
ਪੰਜਾਬੀ
ਖਾਂਦੀ, ਮਿਹਨਤ ਦਾ ਖਾਂਦੀ, ਮਿਹਨਤ ਦਾ ਖਾਂਦੀ, ਐਵੇਂ ਨਹੀਂ ਫੁਕਰੀਆਂ ਚਾਂਦੀ।
ਹਾਂ,
ਫੁਕਰੀਆਂ ਚ ਨਹੀਂ ਆਉਂਦੀ ਮੈਡਮ ਜੀ। ਪੰਜਾਬ ਚ ਅੱਜ ਜਿੰਨਾ ਪੈਸਾ ਕੌਣ ਲੈ ਕੇ ਆਇਆ?
ਕੌਣ?
ਪੰਜਾਬੀ ਲੈ ਕੇ ਆਏ।
ਡੇਢ ਲੱਖ ਦਾ ਡੇਢ ਲੱਖ ਦਾ ਫੋਨ ਰੱਖੀ, ਡੇਢ ਲੱਖ ਦਾ ਫੋਨ ਰੱਖੀ, ਪਰ ਸ਼ੋਅ ਆਫ ਨਹੀਂ ਦਿਖਾਉਂਦੀ।
ਹਾਂ,
ਅੱਗੇ ਵੀ ਦਿਖਾ ਮਾਮਾ ਚਾਈਨਾ ਵਾਲਾ,
ਜਦੋਂ ਕੱਢ ਕੇ ਦਿਖਾਉਂਦੀ ਤੇ ਦੂਜਾ ਆਪਣਾ ਗੁਰੂ ਫੋਨ ਕੱਢ ਕੇ ਦਿਖਾਉਂਦੀ, ਗੱਲਾਂ ਮਾਰਦੀ,
ਗੁਰੂ
ਇਹ ਵੀ ਕਿਸੇ ਦਾ ਖੋਇਆ ਖਿੱਚਿਆ ਹੋਣਾ ਤੁਸੀਂ।
ਐਵੇਂ ਖੋਇਆ ਖਿੱਚਿਆ ਹੁਣ, ਅਗਲੇ ਨੇ ਕਮਾਇਆ ਹੋਊਗਾ।
ਮਿਹਨਤ ਦਾ ਖਾਂਦੀ।
ਹਾਂ ਵੀਰ ਜੀ, ਜੋ ਮਰਜ਼ੀ ਆ, ਉਹ ਸਹੀ ਕਹਿ ਰਿਹਾ ਆ।
ਮੈਡਮ ਜੀ ਪੰਜਾਬ ਵਿੱਚ ਅੱਜ ਪੰਜਾਬ ਤਰੱਕੀ ਦੀ ਰਾਹ ਤੇ ਆ, ਇੰਨਾ ਪੈਸਾ ਆਇਆ ਕੌਣ ਲੈ ਕੇ ਆਇਆ?
ਹਾਂ ਹਾਂ, ਕੌਣ?
ਪੰਜਾਬੀ ਲੈ ਕੇ ਆਏ ਆ।
ਪੰਜਾਬੀ ਲੈ ਕੇ ਆਏ ਹੁਣ।
ਤੇ ਅੱਜ ਸਾਡੇ ਵਰਗੇ ਵਿਆਹ, ਸਾਡੇ ਵਰਗੇ ਰਿਵਾਜ ਇਹ ਕਰ ਸਕਦੇ ਕਦੀ ਵੀ ਨਹੀਂ।
ਹਾਂ ਹਾਂ,
ਸਾਨੂੰ ਚੰਗੀ ਤਰ੍ਹਾਂ ਪਤਾ ਕਿੱਥੋਂ ਪੈਸਾ ਆਂਦੀ।
ਕਿੱਥੋਂ ਆਂਦਾ?
ਲਿਮਟ ਚੱਕ ਕੇ ਲਿਆਂਦੀ, ਮੁੰਡੇ ਦੇ ਵਿਆਹ ਤੇ ਪੱਚੀ ਲੱਖ ਲਾਂਦੀ, ਪੱਚੀ ਲੱਖ ਲਾਉਂਦੀ, ਡਾਂਸਰਾਂ ਬੁਲਾਉਂਦੀ, ਉਹਨਾਂ ਉੱਤੇ ਨੋਟ ਭਰਾਂਦੀ, ਗੰਦੇ ਗੰਦੇ ਗਾਣੇ ਲਾਂਦੀ, ਧੀਆਂ ਭੈਣਾਂ ਦੇ ਸਾਹਮਣੇ ਨਚਾਉਂਦੀ।
ਹਾਂ ਵੀਰ ਜੀ,
ਹੂੰ, ਜਦੋਂ ਪੈਸੇ ਮੁੱਕ ਜਾਂਦੀ ਤੇ ਫਿਰ ਬੈਂਕ ਵਾਲੇ ਦੀ ਮਿੰਨਤਾਂ ਪਾਉਂਦੀ, ਗੱਲਾਂ ਮਾਰਦੀ।
ਹਾਂ
ਇੱਕ ਗੱਲ ਹੋਰ, ਤੁਹਾਡੇ ਵਿਆਹ ਵਿੱਚ ਵੇਟਰ ਕੌਣ ਆਂਦੀ?
ਹਾਂ, ਕੌਣ ਆਂਦੀ?
ਕੌਣ ਆਂਦੀ? ਢਿੱਲੋਂ ਆਂਦੀ, ਗਰੇਵਾਲ ਆਂਦੀ, ਬਾਜਵਾ ਆਂਦੀ, ਸੰਧੂ ਆਂਦੀ, ਕੌਣ ਆਂਦੀ? ਅੱਸੀ ਆਂਦੀ। ਟੈਂਟ ਲਾਉਣ ਕੌਣ ਆਂਦੀ?
ਕੌਣ ਆਂਦੀ?
ਅੱਸੀ ਆਂਦੀ।
ਹਾਂ,
ਫਰੂਟ ਚਾਟ ਲਾਉਣ ਕੌਣ ਆਂਦੀ?
ਕੌਣ ਆਂਦੀ?
ਅੱਸੀ ਆਂਦੀ।
ਤੇ ਯਾਰ ਹੁਣ ਆਪਣੇ ਵਿਆਹ 'ਚ ਆਪੀ ਟੈਂਟ ਲਾ ਲਈਏ ਅਸੀਂ, ਆਪ ਹੀ ਫਰੂਟ ਚਾਟ ਲਾ ਲਈਏ,
ਨਹੀਂ ਵੀਰ ਜੀ,
ਤੇ ਕੋਈ ਪੰਜਾਬੀ ਕਿਉਂ ਨਾ ਪੰਜਾਬੀ ਕਿਉਂ ਨਾ ਆਂਦੀ?
ਆਪ ਹੀ ਵੇਟਰ ਵਾਲਾ ਕੰਮ ਕਰ ਲਈਏ।
ਵੀਰ ਜੀ, ਉਹਨਾਂ ਦੇ ਕਹਿਣ ਦਾ ਮਤਲਬ ਇਹ ਆ ਕਿ ਤੁਹਾਡੇ ਪੰਜਾਬੀ ਇਹ ਸਾਰਾ ਕੰਮ ਕਿਉਂ ਨਹੀਂ ਕਰਦੇ? ਅਸੀਂ ਮਜ਼ਦੂਰੀ ਕਰਦੇ ਆ ਜਿਹੜੇ।
ਉਹ ਮੈਂ ਮੈਡਮ ਜੀ ਮਾੜੇ ਮੋਟੇ ਕੰਮ ਹੁਣ ਪੰਜਾਬੀ ਕਰਨਗੇ
ਕੁੜੀ ਦੇ ਕੁੜੀ ਦੇ ਮਹਿੰਦੀ ਲਾਉਣ ਕੌਣ ਆਂਦੀ?
ਕੁੜੀ ਦੇ।
ਕੌਣ ਆਂਦੀ?
ਕੁੜੀ ਦੇ ਕੁੜੀ ਦੇ ਮਹਿੰਦੀ ਲਾਉਣ ਕੌਣ ਆਂਦੀ?
ਕੁੜੀ ਦੇ,
ਕੌਣ ਆਂਦੀ?
ਲੜਕੀ ਦੇ ਮਹਿੰਦੀ, ਲੜਕੀ।
ਸਾਡਾ ਹੀ ਬੰਦਾ ਬੁਲਾਂਦੀ, ਸਾਡਾ ਹੀ ਬੰਦਾ ਬੁਲਾਂਦੀ।
ਹਾਂ
ਕੌਣ ਬੁਲਾਂਦੀ? ਕੋਈ
ਵੀਰ ਜੀ, ਉਹਨਾਂ ਦੇ ਕਹਿਣ ਦਾ ਮਤਲਬ ਇਹ ਹੈ ਕਿ ਜਿਹੜੇ ਵੀ ਨਿੱਕੇ ਮੋਟੇ ਵੀ ਕੰਮ ਆ, ਉਹ ਕੋਈ ਕੰਮ ਨਹੀਂ ਛੱਡਦੇ, ਉਹ ਸਾਰੇ ਹੀ ਕਰਦੇ ਆ।
ਕੋਈ ਵੀ ਜੱਟ, ਕੋਈ ਜੱਟ ਜ਼ਿਮੀਂਦਾਰ
ਉਹ ਮੈਡਮ ਜੀ ਹੁਣ ਛੋਟੇ ਮੋਟੇ ਕੰਮ ਜੱਟ ਜ਼ਿਮੀਂਦਾਰਾਂ ਦੇ ਆ, ਦੱਸੋ।
ਤੇ ਫਿਰ ਪ੍ਰਵਾਸੀ ਕਰਦੇ, ਤੁਹਾਨੂੰ ਕੀ ਪ੍ਰੋਬਲਮ ਆ?
ਨਹੀਂ।
ਤੇ ਮੈਡਮ ਜੀ ਇੱਥੇ ਕੰਮ ਕਰਨ ਤੇ ਜਾਣ, ਇੱਥੇ ਇਹਨਾਂ ਡੇਰੇ ਪਾਏ ਆ।
ਡੇਰੇ ਪਾਏ ਆ ਕਹਿੰਦੇ ਇੱਥੇ।
ਤੇ ਕੈਨੇਡਾ ਕੀ ਕਰਨ ਜਾਂਦੀ?
ਕੈਨੇਡਾ ਕੀ ਕਰਨ ਜਾਂਦੀ? ਬੱਚੇ ਵੀ ਉੱਥੇ ਭੇਜ ਜਾਂਦੀ ਭੇਜੀ ਜਾਂਦੀ।
ਤੇ ਆਹੋ ਭੇਜੇ, ਤੁਸੀਂ ਭੇਜ ਲਓ।
ਕੈਨੇਡਾ ਦਾ ਕੱਲਾ
ਅਸੀਂ ਤਾਂ ਕਦੀ ਨਹੀਂ ਜਾਂਦੀ, ਨਾ ਬੱਚੇ ਜਾਂਦੀ।
ਤੇ ਉਹ ਤੁਹਾਡੇ ਕੋਲ ਜਾ ਹੀ ਨਹੀਂ ਹੁੰਦਾ, ਆਈਲੈਟਸ ਕਰਨੀ ਪੈਂਦੀ ਉਹਦੇ ਲਈ।
ਹੂੰ ਮੇਰੇ ਬੱਚੇ ਆਈਲੈਟ ਕਰਦੇ ਨਹੀਂ, ਆਈਲੈਟ ਕਰਾਂਦੀ।
ਵੀ ਹੈ।
ਮੇਰੀ ਪੁਸ਼ਪਾ ਪਹਿਲੀ ਵਾਰੀ ਆਈਲੈਟ ਕਰਨ ਜਾਂਦੀ, ਸੱਤ ਬੈਂਡ ਲਿਆਂਦੀ, ਗੱਲਾਂ ਮਾਰਦੀ।
ਵੀਰ ਜੀ,
ਉਹ ਚੱਲ ਮੈਂ ਮੰਨਦਾ ਹੀ ਨਹੀਂ ਮੈਡਮ ਜੀ, ਇੱਕ ਪੰਜਾਬੀ ਸਿੱਧੀ ਤਰ੍ਹਾਂ ਬੋਲੀ ਨਹੀਂ ਜਾਂਦੀ, ਆਈਲੈਟਸ ਕੀਤੀ ਹੋ ਇਹਨਾਂ ਨੇ।
ਨਹੀਂ ਸੌਰੀ, ਸੱਤ ਬੈਂਡ ਨਹੀਂ ਆਂਦੀ, ਸਾਢੇ ਸੱਤ ਬੈਂਡ ਆਂਦੀ
ਹਾਂ ਹੈ
ਕਿਹਦੇ?
ਓਵਰਆਲ ਪੁਸ਼ਪਾ ਦੇ।
ਪੁਸ਼ਪਾ ਕੌਣ?
ਪੁਸ਼ਪਾ ਮੇਰੀ ਗੁੱਡੀ।
ਮੇਰੀ ਗੱਲ ਸੁਣੋ
ਕਿੰਨੇ ਸਾਲਾਂ ਦੀ ਉਹ?
ਹੂੰ ਕਿੰਨੇ ਸਾਲਾਂ ਦੀ? ਸਤਾਈਆਂ ਸਾਲਾਂ ਦੀ।
ਵੀਰ ਜੀ, ਮੇਰੀ ਗੱਲ ਸੁਣੋ, ਉਹਨਾਂ ਨੇ ਬਾਹਰ ਕੀ ਜਾਣਾ, ਉਹਨਾਂ ਦਾ ਤਾਂ ਕੈਨੇਡਾ, ਅਮਰੀਕਾ, ਨਿਊਜ਼ੀਲੈਂਡ,
ਗੱਲਾਂ ਮਾਰਦੀ।
ਨਹੀਂ ਇੱਕ ਮਿੰਟ ਮੈਡਮ ਛੱਡੋ ਉਹ ਗੱਲ, ਛੱਡੋ ਇੱਕ ਮਿੰਟ।
ਇੰਗਲੈਂਡ ਇੱਥੇ ਹੀ ਆ।
ਪੁਸ਼ਪਾ ਸਤਾਈ ਸਾਲਾਂ ਦੀ ਆ?
ਹੁਣ ਤੇਰੀ ਟੋਨ 'ਚ ਫਰਕ ਕਿਉਂ ਆਂਦੀ?
ਨਹੀਂ ਗੱਲ ਆ ਯਾਰ ਕਰਨ ਵਾਲੀ,
ਮੇਰੀ ਗੱਲ ਸੁਣੋ, ਜਿਹੜੀ ਗੱਲ ਆ ਉਹ ਕਰੋ ਨਾ ਤੁਸੀਂ, ਹੁਣ ਉਮਰ ਵੱਲ ਕਿਉਂ ਚੱਲ ਗਏ?
ਸਤਾਈ ਸਾਲਾਂ ਦੀ।
ਸਤਾਈਆਂ ਸਾਲਾਂ ਦੀ।
ਮੇਰੀ ਗੱਲ ਸੁਣ, ਪੱਚੀ ਲੱਖ ਮੈਂ ਲਾਉਣਾ, ਕੰਟਰੈਕਟ ਮੈਰਿਜ ਕਰਾ ਮੇਰੇ ਨਾਲ ਪੁਸ਼ਪਾ, ਤੇ ਮੈਂ ਬਾਹਰ ਜਾਂਦੇ ਆ।
ਹਾਂ ਹੈ,
ਸਾਨੂੰ ਇਹ ਕੰਟਰੈਕਟ ਕੰਟਰੈਕਟ ਮੈਰਿਜ ਨਹੀਂ ਆਂਦੀ, ਸਾਨੂੰ ਨਕਲੀ ਵਿਆਹਾਂ ਵਾਲੀ ਗੱਲ ਸਮਝ ਨਹੀਂ ਆਂਦੀ। ਅਸੀਂ ਤਾਂ ਅਸਲ ਵਿਆਹ ਕਰਕੇ ਜਾਂਦੀ ਤੇ
ਮੇਰੀ ਗੱਲ ਸੁਣੋ,
ਮੈਡਮ
ਜਿੱਥੇ ਜਾਂਦੀ ਉੱਥੇ ਰਹਿ
ਨਹੀਂ ਤੁਹਾਨੂੰ
ਇੱਕ ਮਿੰਟ ਮੈਡਮ,
ਜਾਂਦੀ।
ਆਪਣਾ
ਮੇਰੀ ਗੱਲ ਮੇਰੀ ਗੱਲ ਸੁਣ ਯਾਰ, ਮੇਰੀ ਤਿੰਨ ਵਾਰੀ ਆਈਲੈਟਸ ਕਲੀਅਰ ਨਹੀਂ ਹੋਈ ਮੇਰਾ ਭਰਾ। ਤੂੰ ਤੂੰ ਭਰਾ ਆ ਆਪਣਾ ਵੱਡਾ ਤੂੰ।
ਤੁਸੀਂ ਇਹ ਕਿ
ਹੁਣ ਤੇਰੀ ਪੰਜਾਬੀ ਕਿੱਥੇ ਜਾਂਦੀ? ਹੁਣ ਤੇਰਾ ਪੰਜਾਬ 'ਚ ਬੱਚਾ ਬੱਚਾ ਰਹੂਗਾ, ਪੰਜਾਬੀ ਕਹੂਗਾ, ਹੁਣ ਕਿੱਥੇ ਜਾਂਦੀ?
ਕਿਹੜੇ ਵੇਲੇ ਇਹ ਤਾਂ ਆਪ ਚੱਲਾ
ਓ ਯਾਰ ਪੰਜਾਬ 'ਚ ਮੈਂ ਨਹੀਂ ਰਹਿਣਾ। ਮੇਰੀ ਗੱਲ ਸੁਣ ਮੇਰਾ ਭਰਾ, ਕੰਟਰੈਕਟ ਪੱਚੀ ਲੱਖ ਮੈਂ ਲਾਉਣਾ, ਵਿੱਚ
ਹੈ।
ਪੁਸ਼ਪਾ ਕਦੀ ਨਹੀਂ ਜਾਂਦੀ,
ਪੰਜ ਲੱਖ ਤੂੰ ਲੈ ਲਈ ਵਿੱਚੋਂ।
ਵੀਰ ਜੀ, ਵੀਰ ਜੀ,
ਪੁਸ਼ਪਾ ਤੇਰੇ ਨਾਲ ਕਦੀ ਨਹੀਂ ਜਾਂਦੀ। ਹਾਂ,
ਵੀਰੇ ਗੱਲ ਸੁਣ, ਦੇਖ ਭਰਾਵਾਂ ਵਾਲੀ ਗੱਲ ਆ, ਤੂੰ ਆਪਣੇ ਵੰਡਿਆ ਕੁਛ?
ਵੀਰ ਜੀ, ਉਹ ਭਰਾਵਾ ਇੱਧਰ ਤੇ
ਜਿੰਨਾ ਮੇਰਾ ਪੰਜਾਬ ਉਹਨਾਂ ਤੇਰਾ ਪੰਜਾਬ।
ਪੁਸ਼ਪਾ ਤੇਰੇ ਨਾਲ ਤਾਂ ਕਦੀ ਨਹੀਂ ਜਾਂਦੀ।
ਯਾਰ ਸਾਢੇ ਸੱਤ ਬੈਂਡ ਆ ਵੀਰੇ, ਸਿੱਧੀ ਸਿਟੀਜ਼ਨਸ਼ਿਪ ਆ, ਸਿੱਧੀ ਪੀਆਰ ਆ, ਤੂੰ ਸਮਝਿਆ ਕਰ।
ਨਕਲੀ ਵਿਆਹ ਤਾਂ ਕੀ, ਤੇਰੇ ਨਾਲ ਅਸਲੀ ਵਿਆਹ 'ਚ ਵੀ ਨਹੀਂ ਜਾਂਦੀ। ਸਿੱਧੀ ਪੀਆਰ ਆ।
ਮੇਰੀ ਗੱਲ ਸੁਣੋ ਵੀਰ ਜੀ,
ਪੁਸ਼ਪਾ ਨੂੰ ਇੱਥੇ ਪੜਾਉਂਦੀ, ਆਈਐਸਆਈ ਲਵਾਉਂਦੀ, ਡੀਜੀਪੀ ਲਵਾਉਂਦੀ, ਡੀਸੀ ਲਵਾਉਂਦੀ,
ਉਹ ਜਿਹੜੇ ਤੂੰ ਕੰਮ ਕਰਦਾ ਉਹ ਚ ਪੰਜ ਲੱਖ ਕਦੀ ਵੀ ਨਹੀਂ ਹੋਣਾ, ਪੱਚੀ ਲੱਖ ਮੈਂ ਲਾਉਣਾ ਯਾਰ।
ਵੀਰ ਜੀ, ਹਾਏ ਇਹ ਆਪਣੀ ਡੀਲ ਹੀ ਕਰਨ ਲੱਗ ਗਿਆ।
ਗੱਲਾਂ ਮਾਰਦੀ। ਹੁਣ ਇਹ ਪੰਜਾਬੀਆਂ ਦਾ ਨਾਰਾ ਲਾਉਂਦੀ।
ਵੀਰ ਜੀ ਬੈਠੋ ਤੁਸੀਂ।
ਕੈਨੇਡਾ ਦੇ ਨਾਂ ਤੇ ਕਿੱਦਾਂ ਲਾਲਾ ਡਿੱਗੀ ਜਾਂਦੀ।
ਦੇਖ ਚੱਲ ਕੰਟਰੈਕਟ ਨਹੀਂ, ਪੱਕੀ ਮੈਰਿਜ ਕਰਦੇ ਮੇਰਾ, ਤੂੰ ਮੇਰਾ ਸਹੁਰਾ ਬਣ ਜੀ, ਕੋਈ ਗੱਲ ਨਹੀਂ ਅਸੀਂ।
ਹੁਣ ਜਾਤ ਪਾਤ ਕਿੱਥੇ ਜਾਂਦੀ? ਹੁਣ ਕਿੱਥੇ ਜਾਂਦੀ ਜਾਤ ਪਾਤ? ਹੁਣ ਨਹੀਂ ਤੈਨੂੰ ਮੇਰੇ ਚੋਂ ਬੋ ਆਂਦੀ, ਹੁਣ ਨਹੀਂ ਆਂਦੀ।
ਉਹ ਯਾਰ ਗੁੱਸੇ 'ਚ ਪਤਾ।
ਹੁਣ ਹੁਣ ਕਿੱਥੇ ਜਾਂਦਾ ਪਰਦੇਸੀ? ਹੁਣ ਕਿੱਥੇ ਜਾਂਦੀ ਜਾਤ ਪਾਤ, ਕਿੱਥੇ ਜਾਂਦੀ?
ਵੀਰ ਜੀ ਮੇਰੀ ਗੱਲ ਸੁਣੋ, ਤੁਸੀਂ ਕੀ ਗੱਲਾਂ ਕਰੀ ਜਾਂਦੇ ਹੋ ਉਹਨਾਂ ਨਾਲ?
ਮੈਡਮ ਜੀ ਰੁਕ ਜਾਓ, ਮੇਰਾ ਇੱਥੇ ਕੰਮ ਬਣਨ ਦਿਆ।
ਕੈਮਰੇ ਚੱਲਣ ਦੇ ਸਾਰੇ ਦੇਖਣ ਤੇ।
ਉਹ ਮੈਡਮ ਮੈਂ ਤੁਹਾਨੂੰ ਕਿਹਾ ਤਾਂ ਕੈਮਰਾ ਬੰਦ ਕਰੋ ਪੰਜ ਮਿੰਟ। ਵੀਰੇ ਮੇਰੀ ਗੱਲ ਸੁਣ, ਹੈ ਸਹੁਰਾ ਸਾਹਿਬ, ਪਾਪਾ ਪਾਪਾ ਗੱਲ,
ਹਾਂ ਤੁਸੀਂ ਕਿਸੇ ਤੋਂ,
ਨਹੀਂ, ਹੁਣ ਨਹੀਂ ਤੁਹਾਨੂੰ ਤਾਂ ਆਂਦੀ ਸਾਡੇ ਤੇ
ਡੈਡੀ ਜੀ ਗੱਲ ਤਾਂ ਸੁਣੋ।
ਹੈ। ਪੁਸ਼ਪਾ ਦੇ ਸੱਤ ਬੈਂਡ ਵੇਖ ਕੇ ਡੁੱਲਦੀ ਜਾਂਦੀ, ਸੱਤ ਬੈਂਡ ਦੇਖ ਕੇ ਡੁੱਲਦੀ ਜਾਂਦੀ, ਪਰ ਪੁਸ਼ਪਾ ਨਹੀਂ ਜਾਂਦੀ।
ਮੇਰੀ ਗੱਲ ਸੁਣੋ ਵੀਰ ਜੀ, ਇਹ ਤੁਸੀਂ ਕੀ
ਹੂੰ
ਨਹੀਂ ਜਾਂਦੀ ਤੇ ਫਿਰ ਪੰਜਾਬ ਦਾ ਬੱਚਾ ਬੱਚਾ ਕਹੂਗਾ, ਪੰਜਾਬ 'ਚ ਸਿਰਫ ਪੰਜਾਬੀ ਲੋਕ ਕੱਢ ਕੇ ਬਾਹਰ ਮਾਰੋ ਮੈਡਮ ਜੀ ਇਹਨਾਂ ਨੂੰ।
ਕਰੀ? ਹਾਏ ਤੁਸੀਂ ਕਿੰਨੇ ਦੋਗਲੇ ਹੋ।
ਹੂੰ ਗੱਲਾਂ ਮਾਰਦੀ।
ਹਾਏ ਛੋਟੇ ਮੋਟੇ ਕੰਮ ਤੁਸੀਂ ਵੀ ਬਿਜ਼ਨਸ ਸਟਾਰਟ ਕਰ ਲਓ, ਤੁਹਾਡਾ ਕਾਰੋਬਾਰ ਜਿਹੜਾ ਤੁਸੀਂ ਬਾਹਰ ਪੈਸੇ ਲਾਉਣੇ ਇੱਥੇ ਲਾ ਲਓ।
ਮੈਡਮ ਜੀ ਮੈਂ ਬਾਹਰ ਜਾਣਾ,
ਹਾਂ
ਬਸ ਗੱਲ ਖਤਮ।
ਮੈਡਮ ਜੀ ਕਿੰਨੀਆਂ ਗੱਲਾਂ ਢਿੱਡ 'ਚ ਦੱਬੀ, ਕਿੰਨੀਆਂ ਗੱਲਾਂ ਢਿੱਡ 'ਚ ਦੱਬੀ ਇਹਨਾਂ ਦੇ ਮੈਨੂੰ ਪਤਾ ਹੀ।
ਹੂੰ
ਪਾਪਾ ਮੇਰੀ ਗੱਲ ਫੇਰ ਮੰਨ ਲਓ,
<laughs> ਮੇਰੀ ਗੱਲ ਸੁਣੋ,
ਗੱਲਾਂ ਮਾਰਦੀ।
ਡੈਡੀ ਜੀ
ਓ
ਕਿਹੜੇ ਆਈਲੈਟ ਸੈਂਟਰ ਆ?
ਵੀਰ ਜੀ, ਉਹ ਮੇਰੀ ਗੱਲ ਸੁਣੋ, ਤੁਸੀਂ ਕਿੱਧਰ ਨੂੰ ਤੁਰ ਗਏ ਹੁਣ? ਪੁਸ਼ਪਾ, ਡੈਡੀ ਜੀ, ਇਹ ਕੀ ਗੱਲਾਂ ਕਰਨ ਲੱਗ ਗਏ ਹੋ?
ਹੂੰ, ਹੁਣ ਲਾਲਾ ਸਿੱਟੀ ਜਾਂਦੀ ਕੈਨੇਡਾ ਨਾਲ ਤੇ ਲਾਲਾ ਸੁੱਟੀ ਜਾਂਦੀ। ਪਹਿਲਾਂ ਇਹਨੂੰ ਸਾਡੇ ਤੋਂ ਬੋ ਆਂਦੀ, ਹੁਣ ਜਾਤਾ ਪਤਾ ਕਿੱਥੇ ਜਾਂਦੀ, ਕਿੱਥੇ ਜਾਂਦੀ?
ਆਹੋ ਡੈਡੀ ਜੀ,
ਸੱਤ ਭੈਣ ਆਂਦੀ, ਸੱਤ ਭੈਣ ਆਂਦੀ, ਜਾਤਾ ਪਾਤਾ ਸਭ ਕੁਝ ਭੁੱਲ ਜਾਂਦੀ।
ਉਹ ਯਾਰ ਰੱਬ ਦੀ,
ਇਹ ਗੱਲ ਐਗਰੀ ਕਰਦੀ
ਮੈਂ ਰੱਬ ਨੇ ਬਣਾਏ ਸਾਰੇ ਬੰਦੇ।
ਹੂੰ,
ਤੇ ਸਾਰੇ ਹੀ ਬਣਾਏ ਆ, ਫਿਰ ਉਦੋਂ ਕਿਉਂ ਰੋਲਾ ਹੋ ਜਾਂਦਾ ਕਈ ਵਾਰੀ?
ਗੱਲਾਂ ਮਾਰਦੀ,
ਤੁਸੀਂ ਪ੍ਰੋਗਰਾਮ ਦੇਖ ਲਿਆ ਵੀਰ ਜੀ ਦੀ ਤੇ ਜਿਹੜੇ ਪ੍ਰਵਾਸੀ ਮਜ਼ਦੂਰ ਆ ਉਹਨਾਂ ਦੀ ਗੱਲਬਾਤ ਤੁਸੀਂ ਸੁਣ ਲਈ ਆ, ਤੇ ਇਹਨਾਂ ਦਾ ਨਾਰਾ ਇਹ ਹੈ ਕਿ ਪੰਜਾਬ ਜਿਹੜਾ ਆ ਉਹ ਸਾਡਾ ਹੀ ਆ ਤੇ ਸਾਡਾ ਰਹਿਣਾ। ਤੇ ਮੈਨੂੰ ਲੱਗਦਾ ਕਿ ਜੇ ਪੰਜਾਬੀ ਰਹਿਣਗੇ ਫੇਰ ਹੀ ਪੰਜਾਬ ਬਚਿਆ ਰਹੂਗਾ। ਜਿਹੜੇ ਪ੍ਰਵਾਸੀ ਆਉਂਦੇ, ਮੈਨੂੰ ਲੱਗਦਾ ਕਿ ਉਹ ਵੀ ਮਿਹਨਤ ਕਰਨ ਹੀ ਆਉਂਦੇ ਆ, ਆਪਣਾ ਰੋਜ਼ਗਾਰ ਲੱਭਣ ਆਉਂਦੇ ਆ। ਬਾਕੀ ਪ੍ਰੋਗਰਾਮ ਦੇ ਬਾਰੇ, ਇਹਨਾਂ ਦੋਨਾਂ ਦੀਆਂ ਗੱਲਾਂ ਬਾਤਾਂ ਦੇ ਬਾਰੇ ਤੁਹਾਡਾ ਕੀ ਕਹਿਣਾ, ਕਮੈਂਟ ਕਰਕੇ ਦੱਸਿਓ। ਜੇ ਇਸ ਪ੍ਰੋਗਰਾਮ ਨੂੰ ਤੁਸੀਂ YouTube ਦੇ ਉੱਤੇ ਦੇਖ ਰਹੇ ਹੋ, ਲਾਈਕ ਵੀ ਕਰਿਓ, ਸ਼ੇਅਰ ਵੀ ਕਰਿਓ। ਹੁਣ ਮੈਨੂੰ ਨੀਲਮ ਕੁਈਨ ਨੂੰ ਦਿਓ ਇਜਾਜ਼ਤ, ਤੁਸੀਂ ਦੇਖਦੇ ਰਹੋ ਪ੍ਰਾਈਮ ਏਸ਼ੀਆ ਟੀਵੀ, ਤੁਹਾਡਾ ਆਪਣਾ, ਤੁਹਾਡੇ ਲਈ। ਟੇਕ ਕੇਅਰ, ਬਾਏ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ।
ਗੱਲਾਂ ਮਾਰਦੀ।
ਪਾਪਾ ਕਰੋ ਪੁਸ਼ਪਾ ਨਾਲ ਗੱਲ, ਨੰਬਰ ਹੀ ਦੇ ਦਿਓ, ਮੈਂ ਆਪ ਹੀ ਕਰ ਲੈਣਾ।